ਰਾਜੇ ਦੀ ਉਂਗਲ ਕੱਟੀ ਗਈ ਤੇ ਉਹ ਜਦੋਂ ਉਹਨੂੰ ਦੱਸਿਆ ਆਪਦੇ ਸਲਾਹਕਾਰ ਨੂੰ, ਉਹਨੇ ਕਹਿੰਦਾ ਯਾਰ ਮੇਰੀ ਤਾਂ ਉਂਗਲ ਕੱਟੀ ਗਈ।
ਹੂੰ।
ਉਹ ਆਂਹਦਾ ਕਿ ਰੱਬ ਜੋ ਕਰਦਾ ਠੀਕ ਕਰਦਾ। ਉਹਨੂੰ ਰਾਜੇ ਨੇ ਪੁੱਛ ਲਿਆ, ਕਹਿੰਦਾ ਬੀਰਬਲ ਅਸਮਾਨ ਤੇ ਤਾਰੇ ਕਿੰਨੇ ਆ?
ਹੂੰ।
ਬੜਾ ਤਾਂ ਜਵਾਬ ਵੀ ਵੱਡਾ ਹੀ ਆ ਗਿਆ। ਉਹ ਕਹਿੰਦਾ ਜੀ ਜਿੰਨੇ ਗੱਲਾਂ ਸੁਣਦੇ ਆ ਕਿ ਬਲੀ ਦਿੰਦੇ ਸੀ ਲੋਕ, ਉਹਨਾਂ ਨੇ ਕਿਸੇ ਬੰਦੇ ਦੀ ਬਲੀ ਦੇਣੀ ਸੀ, ਉਹਨਾਂ ਨੇ ਉਹ ਰਾਜਾ ਫੜ ਲਿਆ।
ਹੂੰ। ਹੂੰ।
ਜਦੋਂ ਉਹਨਾਂ ਦੇ ਰਾਜ 'ਚ ਗਿਆ, ਕਹਿੰਦਾ ਹਟਦਾ ਨਹੀਂ ਪੁੱਠੇ ਕਰਨੋਂ, ਆਂਹਦਾ ਵੀ ਤੇਰਾ ਪੁੱਠਾ ਆਖੇ।
ਅੱਛਾ। ਹੂੰ।
ਉਹ ਮਨ 'ਚ ਫੇਰ ਆਂਹਦਾ ਕਿੱਡਾ ਵੱਡਾ ਆਂਹਦਾ ਵੇ ਦਰਖਤਾਂ ਦਾ ਕੋਠੇ ਜਦੋਂ ਵੀ ਉੱਚਾ, ਤੇ ਇਹਨੂੰ ਆਂਹਦਾ ਭੋਰਾ ਭੋਰਾ ਅੰਬੀਆਂ ਲਾਈਆਂ, ਤੇ ਆਂਹਦਾ ਭੋਰਾ ਪਤਲੀ ਜਿਹੀ ਵੱਲ ਆ, ਇਹਨੂੰ ਆਂਹਦਾ ਏਡੇ ਏਡੇ ਆਂਹਦਾ ਮਤੀਰੇ ਲਾ ਰੱਖੇ, ਇਹਦੀ ਊਂ ਜਾਨ ਨਿਕਲੀ ਪਈ ਆ ਇਹ।
ਹੂੰ। ਹਾਂ। ਹਾਂ।
ਚਲੋ ਸੋਚਦਾ ਸੋਚਦਾ ਮਨ 'ਚ ਉਹਨੂੰ ਨੀਂਦ ਆ ਗਈ, ਸੌਂ ਗਿਆ।
ਹਾਂ।
ਉੱਤੋਂ ਨਾ ਕੋਈ ਦਰਖਤ ਹਿੱਲਿਆ ਕਿਸੇ ਵਜ੍ਹਾ
ਜੇ ਸਾਰਿਆਂ ਨੂੰ ਇੱਕੋ ਜਿਹਾ ਬਣਾਤਾ ਤੇ ਫਿਰ ਦੂਜਾ ਛੋਟਾ ਕੰਮ ਕੌਣ ਕਰੂਗਾ, ਹਨਾ?
ਬਿਲਕੁਲ।
ਤੇ ਹੁਣ ਇਸੇ ਚੀਜ਼ ਨੂੰ ਲੈ ਕੇ ਦੇਖੀਏ ਤੇ ਆਪਾਂ ਨਾ ਸੋਚ ਹਰੇਕ ਦੀ ਆ ਵੀ ਮੈਂ ਉਹ ਵ- ਵਧੀਆ ਕੰਮ ਕਰਦਾ ਤੇ ਮੈਂ ਵੀ ਉਹੀ ਕਰਾਂ, ਉਹਨੂੰ ਲੈ ਕੇ ਵੀ ਆਪਣੀ ਕਪੈ
ਹਰ ਬੰਦੇ 'ਚ ਕੋਈ ਵੱਖਰੀ ਕਲਾ, ਇੱਕੋ ਜਿਹੀ ਨਹੀਂ ਸਾਰੀ ਦੁਨੀਆ।
ਹੂੰ।
ਤਾਂ ਉਹ ਦੁੱਖ ਸੁੱਖ ਜਿਹੜੀ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਚੈਨਲ Punjab to Canada ਤੇ। ਅੱਜ ਦਾ ਵਿਸ਼ਾ ਤੁਸੀਂ ਪੜ੍ਹ ਹੀ ਲਿਆ ਹੋਣਾ, ਬੁਰੇ ਹੋਏ ਤੇ ਚੰਗੇ ਹੋਏ ਤੇ ਆਪਾਂ ਨਾ ਰੱਬ ਨੂੰ ਕਈ ਵਾਰੀ ਸ਼ਿਕਵੇ ਗਿਲੇ ਕਰਨ ਲੱਗ ਜਾਂਦੇ ਆ, ਤੇ ਉਸੇ ਹੀ ਆਧਾਰ ਤੇ ਅੱਜ ਆਪਾਂ ਚਰਚਾ ਕਰਨੀ। ਕਈ ਵਾਰ ਆਪਾਂ ਕੀ ਕਰਦੇ ਆ, ਚੰਗਾ ਹੋਇਆ ਤੇ ਆਪਾਂ ਕਹਿ ਦਿੰਦੇ ਇਹ ਮੇਰੇ ਕੋਈ ਕਰਮ ਸੀ, ਮਾੜਾ ਹੋਇਆ ਉਹ ਰੱਬ ਨੇ ਕਰਤਾ। ਤੇ ਇਸੇ ਨੂੰ ਲੈ ਕੇ ਆਪਾਂ ਚਰਚਾ ਕਰਾਂਗੇ ਅੱਜ। ਤੇ ਆਓ ਸ਼ੁਰੂ ਕਰਦੇ ਹਾਂ ਇਸ ਚੀਜ਼ ਨੂੰ, ਤੇ ਜਰੂਰ ਦੇਖਿਓ ਜੇ ਕਈ ਚੀਜ਼ਾਂ ਕਈ ਕਿੱਸੇ ਵੀ ਅਸੀਂ ਇਹਦੇ 'ਚ ਲੈ ਕੇ ਆਏ ਆ ਤੇ ਉਹ ਤੁਹਾਨੂੰ ਸੁਣ ਕੇ ਕੌਨਫੀਡੈਂਸ ਬੜਾ ਆਊਗਾ ਵੀ ਰੱਬ ਨੇ ਜੋ ਕੀਤਾ ਉਹ ਬਹੁਤ ਚੰਗੇ ਲਈ ਕੀਤਾ ਸਾਡੇ ਲਈ। ਸਾਥ ਦੇਣਗੇ ਮੇਰੇ ਫਾਦਰ ਸਾਹਿਬ। ਹਾਂਜੀ,
ਮੇਰੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ। ਹਾਂਜੀ, ਪਹਿਲਾਂ ਦੱਸੋ ਵੀ ਆਪਾਂ ਨਾ ਕਈ ਵਾਰੀ ਮੈਂ ਹੁਣ ਜੇ ਮੇਰੇ ਨਾ ਮਾੜਾ ਹੋ ਜੇ, ਮੰਨ ਲਓ ਕੋਈ ਵੀ ਤੁਰਿਆ ਜਾਂਦਾ ਕੋਈ ਚੀਜ਼ ਮਾੜੀ ਹੋ ਜੇ ਮੇਰੇ ਨਾਲ, ਤੇ ਮੈਂ ਰੱਬ ਨੂੰ ਸ਼ਿਕਵੇ ਕਰਨ ਲੱਗ ਜਾਂਦਾ ਹਨਾ ਵੀ ਇਹ ਤਾਂ ਮੇਰੇ ਲਈ ਬਹੁਤ ਮਾੜਾ ਹੋ ਗਿਆ।
ਬਿਲਕੁਲ।
ਤੇ ਜੇ ਮੈਂ ਚੰਗਾ ਹੋ ਜਾਂਦਾ ਵੀ ਮੇਰੇ ਲਈ ਬਹੁਤ ਚੰਗਾ ਹੋਇਆ, ਤੇ ਮੈਂ ਕਹਿ ਦਿੰਦਾ ਵੀ ਇਹ ਮੈਂ ਆਹ ਕੀਤਾ ਸੀ, ਇਹਦੇ ਕਰਕੇ ਹੀ ਚੰਗਾ ਹੋ ਗਿਆ। ਕੀ ਇਹ ਸਹੀ ਹੈ?
ਵੇਖੋ ਇਹ ਨਾ ਕਿ ਇਨਸਾਨ ਦੀ ਫਿਤਰਤ ਆ, ਅਸੀਂ ਆਪਦੇ ਦਿਮਾਗ ਦੀ ਦਾਦ ਦਿੰਦੇ ਹਾਂ ਕਈ ਵਾਰੀ, ਹੈ ਨਾ, ਆਪਦੇ ਆਪ ਨੂੰ ਸ਼ੋਅ ਆਫ ਵੀ ਕਰਦੇ ਹਾਂ ਕਿ ਯਾਰ ਜੇ ਚੰਗਾ ਹੋ ਗਿਆ ਨਾ ਸਾਰਾ ਮੈਂ ਆਪਦੀ ਬੁੱਧੀ ਨਾਲ ਕੀਤਾ, ਮੈਂ ਆਪਦੀ ਅਕਲ ਨਾਲ ਕੀਤਾ, ਮੇਰੀ ਅਕਲ ਵੱਡੀ ਵਿਖਾਉਣ ਵਾਸਤੇ, ਹੈ ਨਾ, ਤਾਂ ਉਹ ਗੱਲਾਂ ਅਸੀਂ ਇਹੋ ਜਿਹੀਆਂ ਕਰ ਜਾਂਦੇ ਹਾਂ।
ਹੂੰ। ਹੂੰ। ਹੂੰ।
ਪਰ ਇਸੇ ਦੇ ਹੀ ਅਗੇਂਸਟ ਜਦੋਂ ਕੋਈ ਚੀਜ਼ ਆਪਣੇ ਉਲਟ ਹੋ ਜਾਂਦੀ ਆ, ਜਾਂ ਇਹ ਮੰਨ ਲਓ ਆਪਣਾ ਕੋਈ ਨੁਕਸਾਨ ਹੋ ਜਾਂਦਾ, ਹੈ ਨਾ, ਜਾਂ ਕਿਸੇ ਨੂੰ ਕੋਈ ਬਿਮਾਰੀ ਲੱਗ ਗਈ, ਜਾਂ ਕਿਸੇ ਦਾ ਕੋਈ ਫਾਈਨੈਂਸ਼ੀਅਲੀ ਨੁਕਸਾਨ ਹੋ ਗਿਆ, ਜਾਂ ਪਰਿਵਾਰਕ ਤੌਰ 'ਤੇ ਕਿਸੇ ਦਾ ਨੁਕਸਾਨ ਹੋ ਗਿਆ, ਤਾਂ ਉਹ ਆਪਾਂ ਨੁਕਸਾਨ 'ਚ ਗਿਣਦੇ ਉਹਨਾਂ ਚੀਜ਼ਾਂ ਨੂੰ। ਤਾਂ ਨੁਕਸਾਨ ਮੌਕੇ ਆਪਾਂ ਸੁਭਾਵਿਕ ਜਿਹਾ ਹੀ ਕਹਿ ਦਿੰਦੇ ਹਾਂ ਕਿ ਰੱਬ ਨੇ ਯਾਰ ਕਰਤਾ। ਇਹਦੇ 'ਚ ਇੱਕ ਚੀਜ਼ ਹੋਰ ਬੜੀ ਕਮਾਲ ਦੀ ਕਈ ਵਾਰੀ ਮਨ 'ਚ ਆਉਂਦੀ ਆ ਕਿ ਆਪਾਂ ਕਈ ਵਾਰੀ ਤਾਂ ਇੱਥੋਂ ਤੱਕ ਕਹਿ ਦਿੰਦੇ ਯਾਰ ਵੀ ਆਹ ਨਾਲ ਦਾ ਤਾਂ ਵੇਲਾ ਵਧੀਆ ਤੁਰਿਆ ਫਿਰਦਾ, ਨਾ ਇਹ ਰੱਬ ਨੂੰ ਯਾਦ ਕਰਦਾ ਨਾ ਕੁਛ, ਇਹ ਤਾਂ ਰੱਬ ਯਾਦ ਨਹੀਂ ਆਪਾਂ ਕਹਿ ਦਿੰਦੇ ਹਨਾ।
ਹਾਂ ਹਾਂ ਆਪਾਂ ਕਹਿ ਦਿੰਦੇ ਹਾਂ, ਓਬਵੀਅਸਲੀ ਕਹਿੰਦੇ, ਜਦੋਂ ਆਪਾਂ ਜੇ ਕੋਈ ਚੰਗਾ ਤੁਰਿਆ ਫਿਰਦਾ ਨਾ, ਉਹਨੂੰ ਕਹਿ ਦਿੰਦੇ ਯਾਰ ਇਹ ਬੜਾ ਵਧੀਆ ਮੇਰੇ ਨਾਲੋਂ।
ਹਾਂ ਹਾਂ ਕਿ ਮੈਂ ਯਾਰ ਹੋ ਸਕਦਾ ਵੀ ਰੱਬ ਨੂੰ ਵੀ ਉਹਦੇ ਨਾਲੋਂ ਵੱਧ ਯਾਦ ਕਰਦਾ ਜਾਂ ਮਨ 'ਚ ਮੈਂ ਡਰ ਭੈ ਰੱਖ ਕੇ ਚੱਲਦਾ, ਮੇਰੇ ਨਾਲ ਯਾਰ ਗਲਤ ਹੋਈ ਜਾਂਦਾ। ਇਹ ਇੱਕ ਤਾਅਨੇ ਆ ਜਿਹੜੇ ਆਪਾਂ ਕਈ ਵਾਰੀ ਮਨ 'ਚ ਲੈ ਕੇ, ਹੋ ਸਕਦਾ ਕਈ ਵਾਰੀ ਤਾਂ ਆਪਾਂ ਇੱਕ ਦੂਜੇ ਕੋਲੇ ਬੋਲ ਵੀ ਦਿੰਦੇ ਆ ਯਾਰ ਮੇਰੇ ਨਾਲ ਤਾਂ ਐਂ ਹੋ ਗਿਆ, ਰੱਬ ਨੇ ਐਂ ਕਰਤੀ, ਤੇ ਕਈ ਵਾਰੀ ਆਪਾਂ ਮਨ 'ਚ ਲੈ ਕੇ ਵੀ ਤੁਰੇ ਫਿਰਦੇ ਆ।
ਹੂੰ ਹੂੰ
ਤਾਂ ਇਹ ਨਾ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਹਿੱਸਾ ਹੈ। ਲਗਭਗ ਬਹੁਤ ਘੱਟ ਲੋਕ ਆ ਜਿਹੜੇ ਇਸ ਚੀਜ਼ ਤੋਂ ਬਚੇ ਹੋਣਗੇ, ਨਹੀਂ ਮੋਸਟਲੀ ਲੋਕਾਂ ਦੇ ਮਨ 'ਚ ਇਹ ਗੱਲ ਰਹਿੰਦੀ ਹੈ।
ਤੇ ਇੱਕ ਗੱਲ ਮੇਰੀ ਮੰਨਣੀ ਇਹ ਵੀ ਆ ਵੀ ਆਪਣੇ ਕੋਲੇ ਤੀਜਾ ਕੋਈ ਪਰਸਨ ਹੀ ਨਹੀਂ ਹੁੰਦਾ, ਆਪਣੇ ਕੋਲੇ ਇੱਕ ਰੱਬ ਆ ਆਪਣਾ ਜਰੀਆ, ਤੇ ਆਪਾਂ ਉਹਦੇ ਨਾਲ ਵੀ ਗਿਲੇ ਸ਼ਿਕਵੇ ਕਰਦੇ ਹਾਂ ਹਨਾ।
ਬਿਲਕੁਲ।
ਤੇ ਇਹ ਇਹ ਕਿੱਥੋਂ ਤੱਕ ਸਹੀ ਆ?
ਵੇਖੋ ਸਹੀ ਪਤਾ ਕੀ ਆ, ਇਨਸਾਨ ਦੇ ਵਿੱਚ ਉਹ ਜਿਵੇਂ ਆਮ ਬਜ਼ੁਰਗ ਕਹਿ ਦਿੰਦੇ ਕਿ ਸਹਿਣ ਸ਼ਕਤੀ ਜਿਹੜੀ ਆ, ਜਿਹਦੇ ਦੀ ਸਹਿਣ ਸ਼ਕਤੀ ਤਕੜੀ ਆ ਨਾ, ਉਹ ਸਭ ਤੋਂ ਘੱਟ ਗਿਲਾ ਕਰੂਗਾ।
ਹੂੰ
ਸਹਿਣ ਸ਼ਕਤੀ ਦੋਵੇਂ ਪਾਸੇ ਹੁੰਦੀ ਹੈ, ਜਿੱਤ ਦੀ ਵੀ ਤੇ ਹਾਰ ਦੀ ਵੀ। ਹੁਣ ਆਪਾਂ ਕਈ ਵਾਰੀ ਜਿੱਤ ਜਾਂਦੇ ਤੇ ਕਈ ਬੰਦੇ ਬੜਾ ਹੀ ਜਸ਼ਨ ਮਨਾਉਣ ਲੱਗ ਜਾਂਦੇ ਆ। ਆਮ ਤੁਸੀਂ ਮੈਚ ਖੇਡਦੇ ਆ, ਕਬੱਡੀ ਦੇ ਮੈਚ ਵੇਖਦੇ ਆ ਵੇਖਦੇ ਆ ਜੇ ਇੱਕ ਛੋਟੀ ਜਿਹੀ ਕੋਈ ਪ੍ਰਾਪਤੀ ਹੋ ਗਈ ਆ ਨਾ ਤੇ ਉਹਦਾ ਬੜਾ ਹੋ ਹੱਲਾ ਉਹ ਪਲੇਅਰ ਕਰੀ ਜਾਂਦਾ। ਇੱਕ ਆਮ ਪਲੇਅਰ ਹੁੰਦੇ ਆ, ਚਾਹੇ ਉਹ ਮੈਚ ਵੀ ਜਿੱਤ ਗਏ ਆ, ਚਾਹੇ ਕਿੱਡੀ ਵੱਡੀ ਉਹ ਤੋਂ ਬਸ ਥੋੜ੍ਹਾ ਬਹੁਤਾ ਉਹਨੂੰ ਕਰਕੇ ਹਟ ਜਾਂਦੇ, ਉਹਨੂੰ ਕਹਿੰਦੇ ਸਹਿਣਸ਼ੀਲਤਾ। ਇਵੇਂ ਹੀ ਇਹਦੇ ਵਿਪਰੀਤ ਆਪਾਂ ਕਹਿ ਲਈਏ, ਇਹਦੇ ਉਲਟ ਕਹਿ ਲਈਏ ਹਾਰ ਆ। ਜੇ ਕਦੇ ਹਾਰ ਹੋਈ ਆ ਤਾਂ ਉਦੋਂ ਵੀ ਉਹਨਾਂ ਦਾ ਬਾਹਲਾ ਤੁਸੀਂ ਮੂੰਹ ਜਿਹਾ ਡਿੱਗਿਆ ਜਾਂ ਮੋਰਾਲ ਜਿਹਾ ਡਾਊਨ ਨਹੀਂ ਵੇਖੋਗੇ। ਤਾਂ ਜਿਹਦੇ 'ਚ ਇਹ ਸਹਿਣ ਸ਼ਕਤੀ ਆ ਗਈ, ਉਹ ਬੰਦਾ ਇਹ ਰੱਬ ਨੂੰ ਤਾਅਨਿਆਂ ਵਾਲਾ ਮੰਨ ਲਓ ਜਾਂ ਬਾਹਲਾ ਸ਼ੋਅ ਆਫ ਵਾਲਾ ਕੰਮ ਕਦੇ ਨਹੀਂ ਕਰੂਗਾ।
ਅੱਛਾ, ਪਹਿਲੋਂ ਮੈਂ ਤੁਹਾਡੇ ਤੋਂ ਸਾਰਿਆਂ ਨੂੰ ਪਹਿਲੋਂ ਉਹ ਕਵਿਤਾ ਸੁਣਨਾ ਚਾਹੁੰਦਾ ਜਿਹੜੀ ਪਹਿਲੋਂ ਤੁਸੀਂ ਮੈਨੂੰ ਸੁਣਾਈ ਆ।
ਅੱਛਾ, ਓਕੇ ਓਕੇ।
ਹਾਂ, ਤੇ ਉਹ ਸੁਣਾਓ ਪਹਿਲਾਂ ਤਾਂ।
ਉਹ ਜਿਹੜੀ ਅਕਸਰ ਕਵਿਤਾ ਲਿਖੀ ਆ ਨਾ, ਉਹ ਮੈਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਮੋਟੀਵੇਟ ਕਰਨ ਵਾਸਤੇ ਲਿਖੀ ਹੈ ਕਿ ਜਦੋਂ ਸਭ ਕੁਝ ਕਰਨਾ ਹੀ ਰੱਬ ਨੇ ਹੈ।
ਹਾਂ। ਹੂੰ
ਠੀਕ ਹੈ, ਇਨਸਾਨ ਮਿਹਨਤ ਕਰਦਾ, ਇਨਸਾਨ ਨੂੰ ਉਹਨੇ ਹੱਥ ਦਿੱਤੇ ਆ, ਪੈਰ ਦਿੱਤੇ ਆ, ਦਿਮਾਗ ਦਿੱਤਾ ਕਿ ਜਿੰਨਾ ਤੇਰਾ ਚੱਲਦਾ ਚਲਾ, ਜਿੰਨੇ ਹੱਥ ਪੈਰ ਚੱਲਦੇ ਆ ਚਲਾ, ਚੰਗੀ ਕਿਰਤ ਕਰ, ਚੰਗਾ ਕੰਮ ਕਰ, ਹਨਾ, ਚੰਗੀ ਸਿੱਖਿਆ ਲੈ ਹਰ ਕੰਮ ਦੀ, ਫਿਰ ਉਸ ਕੰਮ ਨੂੰ ਸ਼ੁਰੂ ਕਰ। ਹੁਣ ਕਈ ਵਾਰੀ ਆਪਾਂ ਕੋਈ ਕੰਮ ਸ਼ੁਰੂ ਕਰ ਲੈਂਦੇ ਹਾਂ, ਆਪਾਂ ਨੂੰ ਉਹਦੇ ਬਾਰੇ ਪਤਾ ਹੀ ਨਹੀਂ ਹੁੰਦਾ ਯਾਰ, ਵੇਖੋ ਵੇਖ ਹੀ ਸ਼ੁਰੂ ਕਰ ਲਿਆ, ਉਹਦੇ 'ਚ ਲੋਸ ਹੋ ਗਿਆ, ਫਿਰ ਸਿੱਟਤਾ ਰੱਬ ਤੇ ਤਾਨਾ, ਉਹ ਯਾਰ ਰੱਬ ਨੇ ਐਂ ਕਰਤਾ ਮੇਰਾ।
ਹੂੰ ਵੀ ਉਹਦਾ ਤਾਂ ਚੱਲ ਗਿਆ, ਮੇਰਾ ਤਾਂ ਚੱਲਿਆ ਹੀ ਨਹੀਂ।
ਚਲੋ ਹੋ ਸਕਦਾ ਤੁਹਾਨੂੰ ਉਸ ਚੀਜ਼ ਦੀ ਨੌਲੇਜ ਹੀ ਨਹੀਂ, ਤੁਹਾਨੂੰ ਸਿੱਖਿਆ ਹੀ ਨਹੀਂ ਤੁਸੀਂ ਲਈ, ਉਹਦੇ ਬਾਰੇ ਜਾਣਦੇ ਹੀ ਨਹੀਂ ਕਿ ਇਹਨੂੰ ਕਰਨਾ ਕਿਵੇਂ ਆ।
ਹੂੰ
ਤਾਂ ਉਹ ਸਾਰੀਆਂ ਚੀਜ਼ਾਂ ਨਾ ਕਈ ਵਾਰੀ ਅਸੀਂ ਆਪਣੀਆਂ ਗਲਤੀਆਂ ਨਹੀਂ ਕੱਢਦੇ। ਤਾਂ ਕਰਦੇ ਹਾਂ ਸ਼ੁਰੂ ਆਪਾਂ ਕਵਿਤਾ। ਜੋ ਕਿਸਮਤ ਵਿੱਚ ਉਹੀ ਮਿਲਣਾ, ਕਹਿ ਗਏ ਲੋਕ ਸਿਆਣੇ, ਕਿੰਨਾ ਕਿੱਥੇ ਕਿਵੇਂ ਕੀ ਹੋਣਾ ਇਹ ਤਾਂ ਰੱਬ ਹੀ ਜਾਣੇ।
ਹੀ ਜਾਣੇ।
ਗਿਣਤੀ ਦੇ ਨੇ ਸਾਹ ਲੈਣ ਲਈ ਮਿਣੇ ਤੁੱਲੇ ਹੋਏ ਦਾਣੇ, ਫਿਰ ਵੀ ਬੁਣਦਾ ਰਹਿਣਾ ਬੰਦਿਆ ਪੁੱਠੇ ਸਿੱਧੇ ਤਾਣੇ। ਦੁੱਖ ਸੁੱਖ ਹਿੱਸਾ ਜ਼ਿੰਦਗੀ ਦਾ ਜਿਵੇਂ, ਦੁੱਖ ਸੁੱਖ ਹਿੱਸਾ ਜ਼ਿੰਦਗੀ ਦਾ ਜਿਵੇਂ ਕੱਪੜੇ ਨਵੇਂ ਪੁਰਾਣੇ, ਕਰਕੇ ਮਿਹਨਤ ਸੌਂ ਜਾਇਆ ਕਰ ਰੱਖ ਕੇ ਬਾਂਹ ਸਰਾਣੇ, ਆਪੇ ਹੀ ਰੱਬ ਬਰਕਤ ਪਾ ਦੂ ਕਰ ਦੂ ਕੰਮ ਟਿਕਾਣੇ। ਚੰਗਾ ਹੋਵੇ ਤਾਂ ਕਰੀ ਸ਼ੁਕਰਾਨਾ, ਚੰਗਾ ਹੋ ਜੇ ਕਰੀ ਸ਼ੁਕਰਾਨਾ, ਕੁਝ ਖੁੱਸ ਗਿਆ ਮੰਨ ਲਈ ਭਾਣੇ।
ਹੂੰ
ਜੇਕਰ ਘਰ ਵਿੱਚ ਖੁਸ਼ ਨੇ ਤੇਰੇ ਮਾਂ ਪਿਓ ਸਣੇ ਨਿਆਣੇ, ਜਸਪਾਲ ਸਿੰਘਾ ਜਿੰਨਾ ਹੁੰਦਾ ਕਰ ਲੈ, ਜਸਪਾਲ ਸਿੰਘਾ ਜਿੰਨਾ ਹੁੰਦਾ ਕਰ ਲੈ, ਬਾਕੀ ਆਪੇ ਹੀ ਮੌਲਾ ਜਾਣੇ, ਬਾਕੀ ਆਪੇ ਹੀ ਮੌਲਾ ਜਾਣੇ।
ਹੂੰ ਆਪੇ
ਕਿਉਂਕਿ ਓਵਰਆਲ ਗੱਲ ਪਤਾ ਕੀ ਹੈ, ਆਖਰਕਾਰ ਜਿਹੜਾ ਫੈਸਲਾ ਰੱਬ ਦਾ ਅਟੱਲ ਆ, ਜਿੰਨਾ ਦੇਣਾ ਜਿੱਥੇ ਦੇਣਾ ਇਹ ਪਰਮਾਤਮਾ ਨੇ ਆਪਣਾ ਫਿਕਸ ਕੀਤਾ।
ਹੂੰ
ਆਮ ਵੇਖੋ ਬਜ਼ੁਰਗਾਂ ਤੋਂ ਆਪਾਂ ਸੁਣਦੇ ਹਾਂ ਨਾ ਕਿ ਹਰ ਇੱਕ ਬੰਦੇ ਦੀ ਕਿਸਮਤ ਪਰਮਾਤਮਾ ਲਿਖ ਕੇ ਭੇਜਦਾ।
ਹੂੰ
ਬੱਚਾ ਜਨਮ ਲੈਂਦਾ ਤਾਂ ਆਪਾਂ ਪਿਓ ਪੁੱਤ ਬੈਠੇ ਹਨਾ, ਤਾਂ ਮਾਂ ਦੀ ਛਾਤੀ 'ਚ ਉਦੋਂ ਪਹਿਲਾਂ ਦੁੱਧ ਆ ਜਾਂਦਾ, ਉਹਦਾ ਇੰਤਜ਼ਾਮ ਕੀਤਾ ਪਰਮਾਤਮਾ ਨੇ, ਉਹਨੂੰ ਪਤਾ ਕਿ ਇਹਨੂੰ ਸਭ ਤੋਂ ਪਹਿਲਾਂ ਇਹ ਦੁੱਧ ਚਾਹੀਦਾ।
ਹੂੰ ਹੂੰ
ਸਟਾਰਟਿੰਗ ਹੁੰਦੀ ਹੈ ਜਿੱਥੋਂ ਸਾਡੀ ਜ਼ਿੰਦਗੀ ਦੀ। ਤਾਂ ਪਰਮਾਤਮਾ ਨੇ ਤਾਂ ਹਰ ਚੀਜ਼ ਰੱਖੀ ਹੈ ਜਿੰਨੀ ਲੋੜ ਹੈ, ਜਿਹਨੂੰ ਜਿੰਨੀ ਲੋੜ ਹੈ। ਇਨਸਾਨ ਕਈ ਵਾਰੀ ਬੇਸਬਰਾ ਹੋ ਜਾਂਦਾ ਹੈ ਨਾ। ਹੁਣ ਬਿਨ ਕਰਮਾਂ ਕਿਛ ਪਾਈਏ ਨਾਹੀ ਜੇ ਬਹੁ ਤੇਰਾ ਧਾਵੇ। ਜੇ ਸਾਡੇ ਕਰਮਾਂ 'ਚ ਲਿਖਿਆ ਹੀ ਥੋੜ੍ਹਾ ਤੇ ਅਸੀਂ ਬਹੁਤਾ ਧਾਈ ਚੱਲੀਏ, ਧਾਵਨ ਦਾ ਮਤਲਬ ਹੁੰਦਾ ਵੀ ਸੋਚੀ ਜਾਣਾ, ਤਾਂ ਉਹ ਸਾਨੂੰ ਮਿਲਣਾ ਨਹੀਂ। ਦੂਜੀ ਗੱਲ ਇਹ ਆ ਵੀ ਜੇ ਕਿਸਮਤ ਦਾ ਰੋਲ ਹੀ ਨਾ ਹੋਵੇ ਤਾਂ ਫਿਰ ਤਾਂ ਵੱਡੇ ਵੱਡੇ ਅਦਾਰੇ ਆ, ਵੱਡੀਆਂ ਕੰਪਨੀਆਂ ਆ, ਉਹਨਾਂ 'ਚ ਤੁਸੀਂ ਆਮ ਵੇਖਿਆ ਹੋਣਾ ਸਲਾਹਾਂ ਦੇਣ ਵਾਲੇ ਬੰਦੇ ਨੌਕਰੀ ਕਰਦੇ ਹੁੰਦੇ ਆ, ਉਹਨਾਂ ਦਾ ਦਿਮਾਗ ਮਾਲਕ ਨਾਲੋਂ ਜ਼ਿਆਦਾ ਹੁੰਦਾ। ਮਾਲਕ ਉਹਨਾਂ ਨੂੰ ਪੁੱਛਦਾ ਕਿ ਵੀ ਆਹ ਡਿਸੀਜਨ ਕਿਵੇਂ ਲੈਣਾ, ਇਸ ਵੇਲੇ ਆਪਾਂ ਨੂੰ ਕਿੰਨੇ ਪਰਸੈਂਟ ਇਹ ਕਰਨਾ ਉਹ ਕਰਨਾ, ਸਭ ਆਪਾਂ ਪੜ੍ਹਦੇ ਸੁਣਦੇ ਹਾਂ ਨਾ।
ਹੂੰ ਹੂੰ
ਤਾਂ ਫਿਰ ਉਹਨਾਂ ਨੂੰ ਰੱਬ ਨੇ ਮਾਲਕ ਕਿਉਂ ਨਹੀਂ ਬਣਾਇਆ ਜੇ ਰੱਬ ਦੀ ਕੀਤੀ ਹੈ ਨਹੀਂ ਤਾਂ?
ਹੂੰ
ਆਖਰ ਗੱਲ ਤਾਂ ਹੈ ਆ ਨਾ ਕਿ ਉਹ ਕਿਸਮਤ ਦਾ ਰੋਲ ਆ, ਉਹ ਬੰਦਾ ਉਹਦੇ ਨਾਲੋਂ ਘੱਟ ਨੌਲੇਜ ਰੱਖਦਾ, ਪਰ ਪਰਮਾਤਮਾ ਨੇ ਰਾਜ ਭਾਗ ਜਾਂ ਮਾਲਕੀ ਵਾਲਾ ਜਿਹੜਾ ਹੱਕ ਆ ਉਹ ਉਹਨੂੰ ਦਿੱਤਾ, ਤਾਂ ਪਰਮਾਤਮਾ ਜੋ ਕਰਦਾ ਨਾ ਉਹ ਠੀਕ ਕਰਦਾ, ਉਹਦਾ ਤਾਣਾ ਬਾਣਾ।
ਉਹਨੂੰ ਦਿੱਤਾ ਹੋਇਆ।
ਇਹਦੇ 'ਚ ਨਾ ਇੱਕ ਮੈਨੂੰ ਗੱਲ ਯਾਦ ਆ ਗਈ, ਬਹੁਤ ਸਾਰੇ ਲੋਕਾਂ ਨੇ ਹੋ ਸਕਦਾ ਸੁਣੀ ਹੋਵੇ।
ਹੂੰ ਹੂੰ ਹੂੰ
ਇੱਕ ਰਾਜਾ ਸੀ ਤੇ ਇੱਕ ਉਹਦੇ ਨਾਲ ਉਹਦਾ ਵਜ਼ੀਰ ਕਹਿ ਲਓ ਜਾਂ ਉਹਦਾ ਜਿਹੜਾ ਸਾਥ ਦੇਣ ਵਾਲਾ ਬੰਦਾ ਸੀ ਉਹਦੇ ਨਾਲ ਰਹਿੰਦਾ ਸੀ।
ਹੂੰ ਹੂੰ
ਜਿਵੇਂ ਅੱਜ ਕੱਲ੍ਹ ਬਾਬਿਆਂ ਦੇ ਗੜਵਈ ਕਹੇ ਜਾਂਦੇ ਹਨਾ, ਸਾਧਾਂ ਨੇ ਗੜਵਈ ਰੱਖਿਆ, ਇਹ ਮੇਰਾ ਗੜਵਈ ਆ ਕਹਿ ਦਿੰਦੇ ਹਨਾ।
ਹੂੰ ਹੂੰ ਅੱਛਾ।
ਤਾਂ ਉਹ ਉਹਦਾ ਇੱਕ ਤਰ੍ਹਾਂ ਦਾ ਕੌਲੀ ਕਲਰਕ ਸੀ, ਉਹ ਉਹ ਉਹਦੇ ਨਾਲ ਰਹਿੰਦਾ ਹੁੰਦਾ ਸੀ। ਰਾਜੇ ਨੇ ਜਿੱਥੇ ਬਾਹਰ ਜਾਣਾ, ਜੋ ਕਰਨਾ, ਉਹਨੂੰ ਪੁੱਛਣਾ ਦੱਸਣਾ ਪੂਰੀ ਸਲਾਹ ਨਾਲ। ਪਰ ਉਸ ਬੰਦੇ ਨੂੰ ਇੱਕ ਬਿਮਾਰੀ ਸੀ, ਰਾਜੇ ਦੇ ਮੁਤਾਬਕ ਬਿਮਾਰੀ ਸੀ, ਵੈਸੇ ਤਾਂ ਉਹ ਬੰਦਾ ਸਹੀ ਸੀ।
ਹੂੰ ਹੂੰ
ਉਹਨੂੰ ਇਹ ਆਦਤ ਸੀ ਕਿ ਉਹਨੇ ਕੁਛ ਵੀ ਹੋ ਜਾਣਾ, ਰਾਜੇ ਨੇ ਆਖਣਾ ਐ ਹੋ ਗਿਆ, ਤਾਂ ਉਹਨੇ ਕਹਿ ਦੇਣਾ ਰੱਬ ਜੋ ਕਰਦਾ ਰਾਜਾ ਸਭ ਠੀਕ ਹੀ ਕਰਦਾ। ਉਹ ਉਹਨੇ ਹਰ ਗੱਲ ਨੂੰ ਇੱਥੇ ਲਿਆ ਕੇ ਖਤਮ ਕਰ ਦੇਣਾ।
ਅੱਛਾ। ਹੂੰ
ਉਹ ਰਾਜੇ ਕੋਲੇ ਅੱਗੋਂ ਕੋਈ ਜਵਾਬ ਹੀ ਨਾ ਹੋਣਾ।
ਪਰ ਹੌਲੀ ਹੌਲੀ ਨਾ ਰਾਜੇ ਦੇ ਗੱਲ ਦਿਮਾਗ 'ਚ ਇਹ ਗੱਲ ਚੁੱਭਣ ਲੱਗ ਗਈ ਯਾਰ ਵੀ ਕੋਈ ਗੱਲ ਹੁੰਦੀ ਚਾਹੇ ਚੰਗਾ ਹੋ ਜਾਂਦਾ ਚਾਹੇ ਮਾੜਾ, ਇਹ ਕੋਈ ਡਾਇਲੋਗ ਮਾਰ ਦਿੰਦਾ, ਇੱਕੋ ਹੀ ਟੋਟਕਾ ਛੱਡ ਦਿੰਦਾ, ਹਾਂ ਵੀ ਰੱਬ ਜੋ ਕਰਦਾ ਠੀਕ ਹੀ ਕਰਦਾ।
ਹੂੰ। ਵੀ ਇੱਕ ਹੀ ਗੱਲ ਕਰ ਦਿੰਦਾ। ਹਾਂ।
ਚਲੋ ਸਮਾਂ ਨਿਕਲਦਾ ਗਿਆ, ਰਾਜੇ ਨੂੰ ਸ਼ਿਕਾਰ ਖੇਡਣ ਦੀ, ਆਮ ਰਾਜਿਆਂ ਦੀਆਂ ਆਪਾਂ ਕਿੱਸੇ ਕਹਾਣੀਆਂ ਪੜ੍ਹਦੇ ਹਾਂ, ਸ਼ਿਕਾਰ ਖੇਡਣ ਦੇ ਬੜੇ ਆਦੀ ਹੁੰਦੇ ਸੀ, ਕਿਉਂਕਿ ਤਾਜ਼ਾ ਮਾਸ ਖਾਣਾ ਲਿਆ ਕੇ ਜਾਂ ਆਪਣੇ ਸ਼ੌਂਕ ਦੀ ਪੂਰਤੀ ਵਾਸਤੇ ਨਿਸ਼ਾਨੇਬਾਜ਼ੀ 'ਚ ਨਿਪੁੰਨ ਰਹਿਣ ਵਾਸਤੇ ਨਾ ਇਹ ਲੋਕ ਸ਼ਿਕਾਰ ਖੇਡਦੇ ਸੀ।
ਹੂੰ ਹੂੰ।
ਸ਼ਿਕਾਰ ਖੇਡਣ ਗਏ, ਨਾਲ ਚਲਿਆ ਗਿਆ, ਉਹ ਬੰਦਾ ਜਾਂਦਾ ਹੀ ਸੀ। ਤਾਂ ਤਨ ਜਿਹੜੀ ਤੰਦੀ ਹੁੰਦੀ ਆ ਨਾ ਤੀਰ ਕਮਾਨ ਦੀ, ਉਹ ਥੋੜ੍ਹੀ ਢਿੱਲੀ ਸੀ, ਜਦੋਂ ਕੱਸਣ ਲੱਗਿਆ ਉਹਦਾ ਧਾਗਾ ਬਹੁਤ ਪੱਕਾ ਹੁੰਦਾ, ਤੇ ਰਾਜੇ ਦੀ ਉਂਗਲ ਇੱਥੋਂ ਇੰਨੀ ਆ ਕੇ ਵਿੱਚ ਕੱਟੀ ਗਈ।
ਹੂੰ। ਹੂੰ। ਹੂੰ।
ਰਾਜੇ ਦੀ ਉਂਗਲ ਕੱਟੀ ਗਈ ਤੇ ਉਹ ਜਦੋਂ ਉਹਨੂੰ ਦੱਸਿਆ ਆਪਦੇ ਸਲਾਹਕਾਰ ਨੂੰ, ਉਹਨੇ ਕਹਿੰਦਾ ਯਾਰ ਮੇਰੀ ਤਾਂ ਉਂਗਲ ਕੱਟੀ ਗਈ।
ਹੂੰ।
ਉਹ ਆਂਦਾ ਕਿ ਰੱਬ ਜੋ ਕਰਦਾ ਠੀਕ ਕਰਦਾ।
<laughs> ਹਾਂ।
ਹੁਣ ਇੱਕ ਬੰਦੇ ਦੀ ਉਂਗਲ ਕੱਟੀ ਪਈ ਆ, ਤੁਸੀਂ ਕਹਿ ਦਿਓ ਯਾਰ ਰੱਬ ਜੋ ਕਰਦਾ ਠੀਕ ਕਰਦਾ, ਉਹਦਾ ਤਾਂ ਪਾਰਾ ਇੱਕ ਰਾਜਾ, ਉਹਦਾ ਦਿਮਾਗ ਚਕਰਾ ਗਿਆ।
ਹਾਂ। ਹਾਂ। ਹੂੰ।
ਉਹ ਕਹਿੰਦਾ ਕੋਈ ਨਹੀਂ। ਉੱਥੋਂ ਤਾਂ ਉਹ ਆ ਗਿਆ, ਆ ਕੇ ਉਹਨੇ ਆਪਣੇ ਵੈਦ ਤੋਂ ਪੱਟੀ ਪੁੱਟੀ ਕਰਾਈ, ਕਹਿੰਦਾ ਵੀ ਉਹਨੂੰ ਚੱਕ ਕੇ ਜੇਲ੍ਹ 'ਚ ਪਾ ਦਿਓ।
ਅੱਛਾ।
ਹਾਂ, ਕਹਿੰਦਾ ਉਹਨੂੰ ਹਵਾਲਾਤ 'ਚ ਸਿੱਟੋ, ਵੀ ਮੇਰਾ ਤਾਂ ਪੀੜ ਨਾਲ ਬੁਰਾ ਹਾਲ ਹੋ ਗਿਆ, ਮੇਰਾ ਲਹੂ ਵੀ ਨਿਕਲਿਆ।
ਹਾਂ, ਮੇਰੀ ਉਂਗਲ ਕੱਟੀ ਗਈ ਤੇ ਇਹ ਕਹਿੰਦਾ ਵੀ।
ਉਹ ਆਂਦਾ ਕਿ ਰੱਬ ਜੋ ਕਰਦਾ ਕਿ ਠੀਕ ਕਰਦਾ।
ਹਾਂ।
ਚਲੋ ਜੀ, ਉਹਨੂੰ ਹਵਾਲਾਤ 'ਚ ਸਿੱਟਤਾ, ਨਾ ਭੁੱਖੜ ਭਾਣਾ, ਤੇ ਉਹ ਉੱਥੇ ਵੀ ਆਪਦਾ ਮਸਤ ਬੈਠਾ।
ਹੂੰ।
ਅਗਲੇ ਦਿਨ ਰਾਜਾ ਮੰਨ ਲਓ ਦੋ ਚਾਰ ਦਿਨ ਬਾਅਦ ਚ ਲਾ ਲਓ, ਫੇਰ ਗਿਆ ਸ਼ਿਕਾਰ ਨੂੰ, ਬੰਦੇ ਹੋਰ ਲੈ ਗਿਆ ਨਾਲ ਉਹਨੂੰ, ਉਹ ਤਾਂ ਜੇਲ੍ਹ 'ਚ ਹੈ ਰਾਜੇ ਦੀ 'ਚ ਹੀ।
ਹੂੰ। ਹੂੰ।
ਰਾਜਾ ਸ਼ਿਕਾਰ ਖੇਡਦਾ ਖੇਡਦਾ ਤੇ ਕਿਸੇ ਦੂਜੇ ਰਾਜ ਦੇ ਇਲਾਕੇ 'ਚ ਚਲਿਆ ਗਿਆ, ਜੰਗਲ 'ਚ ਉਹਨੂੰ ਪਤਾ ਨਾ ਲੱਗਿਆ।
ਹੂੰ। ਹੂੰ।
ਉੱਥੇ ਉਸ ਦਿਨ ਕੋਈ ਪ੍ਰੋਗਰਾਮ ਹੋ ਰਿਹਾ, ਆਮ ਤੁਸੀਂ ਗੱਲਾਂ ਸੁਣਦੇ ਆ ਕਿ ਬਲੀ ਦਿੰਦੇ ਸੀ ਲੋਕ, ਉਹਨਾਂ ਨੇ ਕਿਸੇ ਬੰਦੇ ਦੀ ਬਲੀ ਦੇਣੀ ਸੀ, ਉਹਨਾਂ ਨੇ ਉਹ ਰਾਜਾ ਫੜ ਲਿਆ।
ਹੂੰ। ਹੂੰ।
ਜਦੋਂ ਉਹਨਾਂ ਦੇ ਰਾਜ 'ਚ ਗਿਆ, ਜਿਹੜੀ ਬਲੀ ਦਿੱਤੀ ਜਾਂਦੀ ਹੈ ਇਹ ਪੂਰੇ ਪੂਰਨ ਬੰਦੇ ਦੀ ਦਿੱਤੀ ਜਾਂਦੀ ਹੈ, ਚਾਹੇ ਪੂਰਨ ਜਾਨਵਰ ਹੋਵੇ।
ਅੱਛਾ। ਹੂੰ।
ਤੁਸੀਂ ਆਮ ਅੱਜ ਕੱਲ੍ਹ ਸੁਣਦੇ ਬੱਕਰੇ ਦਿੰਦੇ ਆ ਲੋਕ, ਚੜਾਵਾ ਚੜਾਉਂਦੇ ਆ, ਤਾਂ ਉਹ ਵੇਖਦੇ ਆ ਵੀ ਉਹਦਾ ਕੋਈ ਖੁਰ, ਕੋਈ ਤੀਜ, ਕੋਈ ਅੱਖ ਟੀਰੀ ਜਾਂ ਕੋਈ ਇੱਦਾਂ ਦਾ ਨਹੀਂ ਲੈਂਦੇ ਉਹ, ਹਨਾ, ਪੂਰਾ ਹੋਵੇ ਜਾਣੀ।
ਹੂੰ। ਹੂੰ।
ਤਾਂ ਉਹਨਾਂ ਨੇ ਰਾਜੇ ਨੂੰ ਫੜ ਲਿਆ ਤੇ ਆਖੇ ਚੱਲ ਨਾਲੇ ਬਗਾਨਾ ਆਪਣਾ ਜਾਣਾ ਕੁਛ ਨਹੀਂ, ਤੇ ਬਲੀ ਆਪਾਂ ਇਸੇ ਦੀ ਦੇ ਦਿੰਦੇ ਆ।
ਹੂੰ।
ਉਹ ਰਾਜੇ ਨੂੰ ਜਦੋਂ ਉਹਨਾਂ ਨੇ ਬੰਨ੍ਹ ਬੁੰਨ ਲਿਆ, ਨੂੜ ਲਿਆ ਤੇ ਲੱਗੇ ਉਹਦੀ ਬਲੀ ਦੇਣ, ਉਹ ਆਂਦੇ ਯਾਰ ਇਹ ਤਾਂ ਉਂਗਲ ਕੱਟੀ ਵੀ ਆਖੇ,
ਹੂੰ।
ਤੇ ਉਹ ਆਂਦੇ ਛੱਡ ਦਿਓ ਇਹਨੂੰ, ਆਖੇ ਜਾਣ ਦਿਓ, ਆਖੇ ਆਪਣੇ ਕਿਸੇ ਕੰਮ ਦਾ ਨਹੀਂ। ਰਾਜੇ ਨੂੰ ਉਹਦੀ ਗੱਲ ਯਾਦ ਆਈ ਬੰਦੇ ਦੀ, ਵੀ ਉਹ ਆਂਦਾ ਸੀ ਵੀ ਰੱਬ ਜੋ ਕਰਦਾ ਠੀਕ ਕਰਦਾ।
ਰੱਬ ਜੋ ਕਰਦਾ। ਹਾਂ।
ਚੱਲ ਰਾਜਾ ਉੱਥੋਂ ਵਾਪਸ ਆ ਗਿਆ, ਆ ਕੇ ਉਹਨੇ ਉਹ ਬੰਦੇ ਨੂੰ ਜੇਲ੍ਹ ਚੋਂ ਕੱਢਿਆ, ਆਂਦਾ ਯਾਰ ਵੀ ਉਹਨੇ ਠੀਕ ਕਿਹਾ ਸੀ।
ਹੂੰ। ਹਾਂ।
ਉਹ ਕਹਿੰਦਾ ਯਾਰ ਤੂੰ ਵੀ ਮੈਨੂੰ ਇੰਨੀ ਕੰਮ ਦੀਆਂ ਗੱਲਾਂ ਦੱਸਦਾ ਰਿਹਾ ਤੇ ਮੈਂ ਤੈਨੂੰ ਜੇਲ੍ਹ 'ਚ ਤਾੜਿਆ, ਵੀ ਮੈਂ ਤੇਥੋਂ ਮਾਫੀ ਮੰਗਦਾ ਇਸ ਗੱਲ ਦੀ ਵੀ ਮੈਥੋਂ ਗਲਤੀ ਹੋਈ ਆ।
ਹਾਂ।
ਉਹ ਕਹਿੰਦਾ ਨਹੀਂ, ਰੱਬ ਜੋ ਤੁਸੀਂ ਜਿਹੜਾ ਮੈਨੂੰ ਜੇਲ੍ਹ 'ਚ ਤਾੜਿਆ ਨਾ, ਇਹ ਵੀ ਰੱਬ ਜੋ ਕਰਦਾ ਕਹਿੰਦਾ ਠੀਕ ਹੀ ਕਰਦਾ, ਇਹ ਵੀ ਕਹਿੰਦਾ ਚੰਗਾ ਹੀ ਹੋਇਆ।
ਅੱਛਾ, ਇਹ ਵੀ ਚੰਗਾ ਕਰਦਾ।
ਉਹ ਕਹਿੰਦਾ ਯਾਰ ਉਹ ਕਿਵੇਂ, ਮੈਂ ਤੂੰ ਹਰ ਗੱਲ ਤੇ ਇੱਕੋ ਹੀ ਦੱਬੀ ਆਉਣਾ।
ਹਾਂ।
ਉਹ ਕਹਿੰਦਾ ਜੀ ਚੰਗਾ ਐਂ ਕਰਦਾ ਵੀ ਜੇ ਤੁਹਾਡੇ ਨਾਲ ਅੱਜ ਮੈਂ ਹੁੰਦਾ ਤੇ ਮੈਂ ਤਾਂ ਪੂਰਾ ਸੀ ਆਂਦਾ, ਕਹਿੰਦਾ ਬਲੀ ਮੇਰੀ ਚਾੜ੍ਹ ਦੇਣੀ ਸੀ।
ਵੀ ਬਲੀ ਮੇਰੀ ਹੋ ਜਾਣੀ।
ਤਾਂ ਚਲੋ ਇਹ ਆਪਣੇ ਇੱਕ ਗੱਲ ਨੂੰ ਥੋੜ੍ਹਾ ਜਿਹਾ ਪ੍ਰੂਵ ਕਰਨ ਵਾਸਤੇ ਜਾਂ ਆਪਣਾ ਧਿਆਨ ਕੇਂਦਰਿਤ ਕਰਨ ਵਾਸਤੇ ਆਮ ਆਪਣੇ ਦਰਸ਼ਕਾਂ ਦਾ ਆਪਾਂ ਇਹ ਚੀਜ਼ਾਂ ਪਾਉਂਦੇ ਆ, ਪਰ ਹੈ ਇਹ ਸੱਚਾਈਆਂ।
ਹਾਂ। ਹਾਂ। ਹਾਂ।
ਇਨਸਾਨ ਦੇ ਮਾਈਂਡ ਨੂੰ ਪੱਕਾ ਕਰਨ ਵਾਸਤੇ ਆ ਕਿ ਪਰਮਾਤਮਾ ਨੇ ਜੋ ਕਰਨਾ ਉਹੀ ਕਰਨਾ।
ਹਾਂ, ਜੋ ਵੀ ਕਰਨਾ।
ਸਾਡੀ ਸਮਝ, ਸਾਡੀ ਸੋਚ ਦਾ ਇੱਕ ਦਾਇਰਾ ਹੋ ਸਕਦਾ, ਲਿਮਟਿਡ ਹੈ।
ਹੂੰ। ਹਾਂ।
ਪਰਮਾਤਮਾ ਦੀ ਕਰਨੀ ਦਾ, ਉਹਦੀ ਦਾਤ ਦਾ ਤੇ ਉਹਦੀ ਕਰਾਮਾਤ ਦਾ ਕੋਈ ਦਾਇਰਾ ਨਹੀਂ।
ਹੂੰ। ਹੂੰ।
ਗੁਰਬਾਣੀ 'ਚ ਸ਼ਬਦ ਆਉਂਦਾ, ਖਿਨ ਮਹਿ ਥਾਪ ਉਥਾਪਨ ਹਾਰਾ।
ਹੂੰ।
ਇੱਕ ਖਿਣ 'ਚ ਕੁਛ ਵੀ ਥਾਪ ਦੇਵੇ ਤੇ ਕੁਛ ਵੀ ਉਹਦਾ ਨਸ਼ਟ ਕਰ ਦੇਵੇ, ਇਹ ਪਰਮਾਤਮਾ ਕੋਲ ਸ਼ਕਤੀ ਹੈਗੀ ਆ। ਤਾਂ ਫਿਰ ਸਾਨੂੰ ਇਹ ਆ ਵੀ ਆਖਰਕਾਰ ਗੱਲ ਤਾਂ ਇੱਥੇ ਆ ਕੇ ਹੋਣੀ ਚਾਹੀਦੀ ਨਾ ਕਿ ਜੋ ਕਰਦਾ ਪਰਮਾਤਮਾ ਹੀ ਕਰਦਾ।
ਹੂੰ। ਉਹ ਚੰਗਾ ਕਰ।
ਹਾਂਜੀ,
ਹੂੰ। ਤੇ ਜ- ਹੁਣ ਕਈਆਂ ਦੇ ਸ਼ਿਕਵਾ ਏਡਾ ਵੱਡਾ ਹੁੰਦਾ ਵੀ ਉਹ ਨਾ ਉਹਨਾਂ ਨਾਲ ਮਾੜਾ ਹੀ ਬੜਾ ਹੋ ਜਾਂਦਾ, ਕਈ ਵਾਰੀ ਦੁੱਖ ਇੰਨੇ ਹੁੰਦੇ ਆ, ਉਹ ਕਹਿੰਦੇ ਵੀ ਸਾਡੇ ਕੋਲ ਸ਼ੁਕਰਾਨਾ ਕਰਨ ਨੂੰ ਵੀ ਹੈ ਨਹੀਂਗਾ ਕੁਛ ਉਹਨਾਂ ਦਾ, ਵੀ ਸ਼ਿਕਵੇ ਹੀ ਏਡੇ ਵੱਡੇ ਹੁੰਦੇ ਉਹਨਾਂ ਦੇ।
ਮੈਂ ਸਮਝਿਆ ਗੱਲ ਤੁਹਾਡੀ ਵੀ ਸ਼ਿਕਵਿਆਂ ਨੇ ਸ਼ੁਕਰਾਨੇ ਨੂੰ ਦੱਬ ਲਿਆ।
ਹਾਂ, ਦੱਬ ਲਿਆ।
ਬਿਲਕੁਲ ਬਿਲਕੁਲ।
ਹਾਂ, ਤੇ ਉਹ ਹੁਣ ਬਹੁਤ ਦੁਖੀ ਹੁੰਦੇ ਮਨ ਚੋਂ, ਉਹ ਕਹਿੰਦੇ ਵੀ ਸਾਡੇ ਨਾਲ ਤਾਂ ਮਾੜਾ ਹੀ ਹੋਈ ਜਾਂਦਾ, ਵੀ ਸਾਡਾ ਤਾਂ ਕੋਈ ਚੰਗਾ ਨਹੀਂ ਹੁੰਦਾ।
ਇਹ ਵੀ ਨਾ ਇੱਕ ਜ਼ਿੰਦਗੀ ਦਾ ਪਾਰਟ ਆ। ਜੇ ਹੁਣ ਦੁੱਖ ਤੇ ਸੁੱਖ ਆ ਨਾ, ਸਾਰਿਆਂ ਦੀ ਜ਼ਿੰਦਗੀ ਇੱਕੋ ਜਿਹੀ ਤਾਂ ਹੁੰਦੀ ਨਹੀਂ।
ਹੂੰ। ਹੂੰ।
ਹਰ ਬੰਦੇ ਦੀ ਆਪਣੀ ਕਿਸਮਤ, ਆਪਾਂ ਨੂੰ ਆਮ ਬਜ਼ੁਰਗ ਜਾਂ ਧਾਰਮਿਕ ਜਿਹੜੇ ਲੋਕ ਆ ਇਹ ਦੱਸ ਦਿੰਦੇ ਕਿ ਯਾਰ ਪਿਛਲੇ ਕੀਤੇ ਕਰਮਾਂ ਦਾ ਵੀ ਕੋਈ ਫਲ ਆ।
ਹੂੰ। ਹੂੰ।
ਚਲੋ ਸਾਇੰਸ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ ਜਾਂ ਅੱਜ ਕੱਲ੍ਹ ਮਾਡਰਨ ਪੀੜ੍ਹੀ ਆ ਜਿਹੜੀ ਇਹ ਵੀ ਨਹੀਂ ਮੰਨਦੀ, ਪਰ ਆਖਰਕਾਰ ਜੇ ਬਜ਼ੁਰਗਾਂ ਨੇ ਕੋਈ ਗੱਲਾਂ ਕਹੀਆਂ ਜਾਂ ਗ੍ਰੰਥਾਂ 'ਚ ਜਾਂ ਆਪਣੇ ਕਿਸੇ ਕਿਤਾਬਾਂ 'ਚ ਕਿੱਸੇ ਕਹਾਣੀਆਂ ਹੈ ਆ, ਤਾਂ ਕਿਤੋਂ ਤਾਂ ਆਏ ਆ, ਹਨਾ, ਤਾਂ ਕੁਛ ਹੱਦ ਤੱਕ ਸੱਚਾਈ ਤਾਂ ਹੈ ਆ।
ਹੂੰ। ਹੂੰ, ਨਹੀਂ ਮੰਨਦੇ। ਹੂੰ।
ਉਹ ਹਰ ਬੰਦੇ ਦੀ ਜ਼ਿੰਦਗੀ ਪਰਮਾਤਮਾ ਇੱਕੋ ਜਿਹੀ ਨਹੀਂ ਲਿਖ ਸਕਦਾ, ਹਨਾ। ਜੇ ਹੁਣ ਸਾਰਿਆਂ ਨੂੰ ਹੀ ਬੰਦਾ ਰਾਜਾ ਹੀ ਬਣਾ ਦੇਵੇ ਤਾਂ ਭਾਵੇਂ ਨੇ ਕੂੜਾ ਕੌਣ ਚੱਕੇ ਫਿਰ ਗਲੀਆਂ 'ਚੋਂ, ਛੋਟੀ ਦੁਕਾਨਦਾਰੀ ਕੌਣ ਕਰੇ, ਛੋਟਾ ਕੰਮ ਰੇਹੜੀ ਲਾਉਣ ਵਾਲਾ ਕੌਣ ਕਰੇ, ਸਾਰਿਆਂ ਦੇ ਸ਼ੋਰੂਮ ਹੀ ਹੋਣ ਤਾਂ।
ਹੂੰ। ਹੂੰ।
ਤਾਂ ਇਹ ਪਰਮਾਤਮਾ ਨੇ ਨਾ ਇੱਕ ਤਾਣਾ ਬਾਣਾ ਵਿਛਾ ਕੇ ਦੁਨੀਆ ਨੂੰ ਸੈੱਟ ਕੀਤਾ।
ਹੂੰ।
ਹਰ ਕਿਸੇ ਬੰਦੇ ਨੂੰ ਕਿਸੇ ਵਿੱਚ ਹੁਨਰ ਹਾਸਲ ਹੈ, ਹਰ ਬੰਦੇ ਕੋਲੇ ਕੋਈ ਨਾ ਕੋਈ ਵੱਖਰਾ ਹੁਨਰ ਹੈ, ਹਰ ਬੰਦੇ 'ਚ ਕੋਈ ਵੱਖਰੀ ਕਲਾ, ਇੱਕੋ ਜਿਹੀ ਨਹੀਂ ਸਾਰੀ ਦੁਨੀਆ।
ਹੂੰ। ਹੂੰ।
ਤਾਂ ਉਹ ਦੁੱਖ ਸੁੱਖ ਜਿਹੜੀ ਤੁਸੀਂ ਗੱਲ ਕੀਤੀ ਆ ਉਹ ਇੱਕ ਅਲੱਗ ਗੱਲ ਹੈ। ਦੁੱਖ ਆਪਣੇ ਕਰਮਾਂ ਦੇ ਆ, ਕਈ ਵਾਰੀ ਸਾਥੋਂ ਹੀ ਕੁਛ ਐਸੀਆਂ ਗਲਤੀਆਂ ਹੋ ਜਾਂਦੀਆਂ, ਅਸੀਂ ਉਹ ਆਪਦੀਆਂ ਗਲਤੀਆਂ ਦਾ ਵੀ ਰੱਬ ਦੇ ਸਿਰ ਠੁਣਾ ਭੰਨਣ ਲੱਗ ਜਾਂਦੇ ਹਨਾ।
ਹੂੰ। ਹੂੰ। ਹੂੰ।
ਤਾਂ ਇਹਦਾ ਸਾਰੀਆਂ ਚੀਜ਼ਾਂ ਦਾ ਇਹ ਸੁਮੇਲ ਹੀ ਆ ਵੀ ਜੇ ਰੱਬ ਦਾ ਕੀਤਾ ਨਾ ਤਾਂ ਉਹਨੂੰ ਮੰਨਣ 'ਚ ਜਿਹੜਾ ਬੰਦਾ ਯਕੀਨ ਰੱਖਦਾ ਨਾ, ਉਹ ਥੋੜ੍ਹਾ ਜਿਹਾ ਮਾਈਂਡਲੀ ਤੌਰ 'ਤੇ ਸਟਰੋਂਗ ਰਹਿੰਦਾ ਜ਼ਿੰਦਗੀ 'ਚ, ਕਿਉਂਕਿ ਜੋ ਹੋਣਾ ਉਹ ਤਾਂ ਤੈਅ ਆ, ਤੁਸੀਂ ਬਦਲ ਨਹੀਂ ਸਕਦੇ, ਤੁਸੀਂ ਕੁਛ ਨਹੀਂ ਕਰ ਸਕਦੇ।
ਹੂੰ। ਹੂੰ।
ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਉਹ ਕਹਿੰਦੇ ਜੇ ਤੂੰ ਹੁਕਮ ਬੁੱਝ ਲਿਆ ਪਰਮਾਤਮਾ ਦਾ ਤਾਂ ਫਿਰ ਤੈਨੂੰ ਹਉਮੈ ਵੀ ਨਹੀਂ ਆਉਂਦੀ। ਹਉਮੈ ਕਹਿੰਦੇ ਹੰਕਾਰ ਨੂੰ, ਵੀ ਮੇਰਾ ਬਹੁਤ ਚੰਗਾ ਹੋ ਗਿਆ ਨਾ ਤਾਂ ਤੂੰ ਹੰਕਾਰ ਵੀ ਨਹੀਂ ਕਰੇਗਾ ਕਿ ਨਹੀਂ ਯਾਰ ਪਰਮਾਤਮਾ ਨੇ ਕੀਤਾ। ਗੁਰਬਾਣੀ ਵੀ ਸਾਨੂੰ ਇਹ ਕੁਛ ਹੀ ਦੱਸਦੀ ਆ ਤੇ ਚੰਗੀਆਂ ਕਿਤਾਬਾਂ 'ਚ ਬਹੁਤ ਕਿੱਸੇ ਕਹਾਣੀਆਂ ਸਾਨੂੰ ਪੜ੍ਹਨ ਨੂੰ ਮਿਲ ਜਾਂਦੇ ਆ। ਅੱਗੇ ਤਾਂ ਲੋਕ ਬਜ਼ੁਰਗਾਂ ਤੋਂ ਇਹ ਗੱਲਾਂ ਸੁਣ ਲੈਂਦੇ ਸੀ। ਇਹਦੇ ਨਾਲ ਸੰਬੰਧ 'ਚ ਮੈਨੂੰ ਇੱਕ ਗੱਲ ਹੋਰ ਯਾਦ ਆ ਗਈ।
ਹੂੰ।
ਕਿਸੇ ਬੰਦੇ ਨੂੰ ਬੜੀ ਆਦਤ ਸੀ ਯਾਰ ਰੱਬ ਵੀ ਨਾ ਸਾਰੇ ਪੁੱਠੇ ਹੀ ਕੰਮ ਕਰਦਾ।
ਅੱਛਾ।
ਜਿਵੇਂ ਆਪਾਂ ਹੁਣ ਇਹਦੀ ਗੱਲ ਸੁਣਾਈ ਹੈ ਨਾ ਕਿ ਆਂਦਾ ਸੀ ਵੀ ਰੱਬ ਜੋ ਕਰਦਾ ਠੀਕ ਆ, ਕੁਛ ਐਸਾ ਇੱਕ ਬੰਦਾ ਵੀ ਸੀ ਜਿਹੜਾ ਕਹਿੰਦਾ ਯਾਰ ਰੱਬ ਵੀ ਸਾਰੇ ਪੁੱਠੇ ਕਰਦਾ।
ਹੂੰ। ਅੱਛਾ।
ਉਹਨੇ ਜਿੱਥੇ ਖੜਨਾ ਨਾ, ਆਹ ਵੇਖ ਯਾਰ ਦੱਸ ਹੁਣ ਇੰਨੀ ਧੁੱਪ ਚੜ੍ਹਾਤੀ ਆ, ਗਰਮੀ ਨਾਲ ਅੱਗੇ ਜਾਨ ਨਿਕਲੀ ਜਾਂਦੀ ਆ, ਤੇ ਦੱਸ ਇਹਦਾ ਸਰਦਾ ਨਹੀਂ ਆਖੇ ਰੱਬ ਦਾ।
ਹੂੰ।
ਜਾਣੀ ਉਹਨੇ ਜਾਣੀ ਮਜ਼ਾਕ 'ਚ ਵੀ ਗੱਲਾਂ ਰੱਬ ਨੂੰ ਤਾਨੇ ਵਾਲੀਆਂ ਹੀ ਕਰੀ ਜਾਣੀਆਂ।
ਹਾਂ ਹਾਂ।
ਹੁਣ ਸਰਦੀ ਦਾ ਮੌਸਮ ਆ, ਸਰਦੀ ਪੈਣੀ ਆ, ਪੰਜਾਬ 'ਚ ਆਪਾਂ ਵੇਖਦੇ ਧੁੰਦ ਪਈ ਜਾਂਦੀ ਹੈ, ਇੱਥੇ ਯੂਰਪ ਦੇ ਵਿੱਚ ਬਰਫ਼ ਪਈ ਜਾਂਦੀ ਆ, ਤਾਂ ਉਹ ਕੁਦਰਤ ਦਾ ਜੋ ਹੁਣ ਸਿਲੇਬਸ ਸੈੱਟ ਕੀਤਾ ਉਦੋਂ ਉਹਨੇ ਚੱਲਣਾ ਹੀ ਆ।
ਹੂੰ। ਹੂੰ।
ਚਲੋ ਜੀ, ਉਹ ਜਿੱਥੇ ਖੜਿਆ ਕਰੇ ਨਾ ਹਰ ਗੱਲ ਉਲਟ ਕਰਿਆ ਕਰੇ, ਆਂਦਾ ਰੱਬ ਦਾ ਵੀ ਕੰਮ ਪੁੱਠਾ ਹੀ ਆਂਦਾ ਸਾਰਾ ਹੀ।
ਅੱਛਾ।
ਪੁਰਾਣਾ ਸਮਾਂ ਸੀ, ਪੈਦਲ ਲੋਕ ਇੱਧਰ ਉੱਧਰ ਜਾਣ ਆਉਣ ਕਰਦੇ ਹੁੰਦੇ ਸੀ।
ਹੂੰ।
ਉਹ ਬੰਦਾ ਪੈਦਲ ਤੁਰਿਆ ਆਉਂਦਾ, ਉਹਨੇ ਕਿਸੇ ਦੂਜੇ ਸ਼ਹਿਰ ਜਾਣਾ ਜਾਂ ਦੂਜੇ ਪਿੰਡ ਜਾਣਾ ਸੀ। ਰਸਤੇ ਵਿੱਚ ਗਰਮੀ ਬੜੀ, ਧੁੱਪ। ਪਹਿਲਾਂ ਤਾਂ ਰੱਬ ਨੂੰ ਤਾਨੇ ਦਿੰਦਾ, ਆਂਦਾ ਤੇਰੇ ਕੰਮ ਪੁੱਠੇ ਹੀ, ਅੱਜ ਆਂਦਾ ਮੈਂ ਪੈਦਲ ਤੁਰਿਆ ਜਾਣਾ, ਤੂੰ ਆਂਦਾ ਡਾਟ ਕੱਢੀ ਆਉਣਾ ਗਰਮੀ ਨਾਲ ਹੀ, ਤੇ ਆਂਦਾ ਵੇ ਪਸੀਨੇ ਨਾਲ ਭਿੱਜ ਗਿਆ। ਚੱਲ ਸੋਚਿਆ ਉਹਨੇ ਵੀ ਕਿਸੇ ਦਰਖਤ ਦੀ ਛਾਵੇਂ ਬੈਠਦੇ ਹਾਂ। ਅੰਬ ਦਾ ਬੂਟਾ ਸੀਗਾ ਤੇ ਉਹਦੇ ਥੱਲੇ ਬਹਿ ਗਿਆ
ਹੂੰ।
ਤੇ ਕੱਪੜਾ ਵਿਛਾ ਲਿਆ, ਲੰਮਾ ਪੈ ਗਿਆ। ਪਿਆ ਪਿਆ ਸੋਚੀ ਜਾਂਦਾ, ਤਾਂ ਨੂੰ ਮੂੰਹ ਕਰਕੇ ਉਹਨੇ ਵੇਖਿਆ ਨਿੱਕੀ ਨਿੱਕੀਆਂ ਅੰਬੀਆਂ ਲੱਗੀਆਂ ਅੰਬ ਤੇ।
ਹੂੰ।
ਤੇ ਫਿਰ ਇੱਧਰ ਕਿਤੇ ਪਏ ਦੀ ਨਿਗਾਹ ਗਈ, ਸਾਹਮਣੇ ਉਹ ਮਤੀਰਿਆਂ ਦੀ ਵੱਲ ਸੀ ਜਿਹਨੂੰ ਲੋਕ ਵਾਟਰਮੈਲਨ ਕਹਿ ਦਿੰਦੇ ਹਨ, ਤੇ ਉਹ ਬੜੇ ਵੱਡੇ ਵੱਡੇ ਹੁੰਦੇ, ਆਪਾਂ ਨੂੰ ਪਤਾ ਹੁਣ।
ਹਾਂ ਹਾਂ।
ਤੇ ਵੱਲ ਦਾ ਤਾਂ ਤੰਦ ਹੁਣ ਪਤਲਾ ਜਿਹਾ ਨਾ।
ਹੂੰ।
ਕਹਿੰਦਾ ਹਟਦਾ ਨਹੀਂ ਪੁੱਠੇ ਕਰਨੋਂ, ਆਂਦਾ ਆਹ ਵੀ ਤੇਰਾ ਪੁੱਠਾ ਆਖੇ।
ਹੂੰ।
ਉਹ ਮਨ 'ਚ ਫੇਰ ਆਂਦਾ ਕਿੱਡਾ ਵੱਡਾ ਆਂਦਾ ਵੇ ਦਰਖਤਾਂ ਦਾ ਕੋਠੇ ਜਦੋਂ ਵੀ ਉੱਚਾ, ਤੇ ਇਹਨੂੰ ਆਂਦਾ ਭੋਰਾ ਭੋਰਾ ਅੰਬੀਆਂ ਲਾਈਆਂ, ਤੇ ਆਂਦਾ ਭੋਰਾ ਪਤਲੀ ਜੀ ਵੱਲ ਆ, ਇਹਨੂੰ ਆਂਦਾ ਏਡੇ ਏਡੇ ਆਂਦਾ ਮਤੀਰੇ ਲਾ ਰੱਖੇ, ਇਹਦੀ ਊਂ ਜਾਨ ਨਿਕਲੀ ਪਈ ਆ ਇਹ।
ਹੂੰ। ਹਾਂ। ਹਾਂ।
ਚਲੋ ਸੋਚਦਾ ਸੋਚਦਾ ਮਨ 'ਚ ਉਹਨੂੰ ਨੀਂਦ ਆ ਗਈ, ਸੌਂ ਗਿਆ।
ਹਾਂ।
ਉੱਤੋਂ ਨਾ ਕੋਈ ਦਰਖਤ ਹਿੱਲਿਆ ਕਿਸੇ ਵਜ੍ਹਾ ਨਾਲ ਜਾਂ ਜਾਨਵਰ ਨੇ ਟੁੱਕ ਮਾਰੀ ਤੇ ਅੰਬੀ ਟੁੱਟ ਗਈ ਤੇ ਉਹਦੇ ਨੱਕ ਤੇ ਵੱਜੀ ਤੇ ਬੁੜਕ ਕੇ ਉੱਠਿਆ, ਵੇਖਿਆ ਵੀ ਕੀ ਵੱਜਿਆ ਤੇ ਅੰਬੀ ਚੱਕੀ ਉਹਨੇ ਥੱਲਿਓਂ, ਛੋਟੀ ਜਿਹੀ ਅੰਬ ਜਿਹਾ।
ਹੂੰ। ਹਾਂ। ਹਾਂ।
ਫੇਰ ਆਂਦਾ ਯਾਰ ਆਹ ਆਂਦਾ ਜੇ ਆਂਦਾ ਉਹ ਮਤੀਰਾ ਡਿੱਗ ਕੇ ਵੱਜ ਜਾਂਦਾ ਤਾਂ ਊਂ ਹੀ ਆਂਦਾ ਸਿਰ ਸੁਰ ਪਾਟ ਗਿਆ ਸੀ। ਫੇਰ ਬੰਦਾ ਮੰਨਿਆ, ਜਾਣੀ ਪਰਮਾਤਮਾ ਕਈ ਵਾਰੀ ਤੁਹਾਡੇ ਨਾਲ ਘਟਨਾਵਾਂ ਇਹੋ ਜਿਹੀਆਂ ਕਰ ਦਿੰਦਾ ਕਿ ਤੁਹਾਨੂੰ ਮਨਾ ਕੇ ਛੱਡਦਾ।
ਹਾਂ। ਤੁਹਾਨੂੰ ਬਣਾ ਕੇ ਛੱਡਦਾ।
ਉਹ ਸਾਰੀ ਜ਼ਿੰਦਗੀ ਨਹੀਂ ਸੀ ਮੰਨਿਆ, ਉਹਨੂੰ ਇੱਕੇ ਘਟਨਾ ਨੇ ਮਨਾਤਾ।
ਇੱਕ ਇੱਕ ਘਟਨਾ।
ਰਾਜਾ ਰਾਜਾ ਹੋਣ ਦੇ ਬਾਵਜੂਦ ਉਹਨੂੰ ਗੁੱਸਾ ਕਰਦਾ ਸੀ, ਜਿਹੜੀ ਆਪਾਂ ਅੱਗੇ ਗੱਲ ਸੁਣਾਈ ਹੈ, ਤਾਂ ਪਰਮਾਤਮਾ ਨੇ ਉਹਨੂੰ ਉਸ ਘਟਨਾ ਨਾਲ ਮਨਾਇਆ।
ਹੂੰ। ਹੂੰ। ਹੂੰ।
ਇਹ ਘਟਨਾਵਾਂ ਚਾਹੇ ਮਨੋਂ ਘੜਤ ਹੈ, ਚਾਹੇ ਲੋਕਾਂ ਨੂੰ ਸਿੱਖਿਆ ਦੇਣ ਵਾਸਤੇ ਬਣਾਈਆਂ ਗਈਆਂ, ਪਰ ਆਖਰਕਾਰ ਇਹਨਾਂ ਦਾ ਨਿਚੋੜ ਇਹੀ ਨਿਕਲਦਾ ਕਿ ਰੱਬ ਬੰਦੇ ਨੂੰ ਮਨਾ ਲੈਂਦਾ।
ਹੂੰ। ਹੂੰ।
ਆਪਾਂ ਕਹਿ ਦਿੰਦੇ ਨਾ ਕਿ ਰੱਬ ਤੋਂ ਕੋਈ ਭੱਜ ਨਹੀਂ ਸਕਦਾ, ਤਾਂ ਸਾਰਾ ਕੁਝ ਪਰਮਾਤਮਾ ਦੇ ਹੱਥ ਆ, ਬੰਦੇ ਦੇ ਹੱਥ ਸਿਰਫ ਮਿਹਨਤ ਕਰਨੀ, ਚੰਗੇ ਕੰਮ ਕਰਨੇ ਹੀ ਆ।
ਹੂੰ। ਹੂੰ। ਹਾਂ।
ਹਾਂਜੀ, ਹੋਰ
ਤੇ ਮੈਨੂੰ ਲੱਗਦਾ ਵੀ ਦੁੱਖ ਕੁਛ ਆਪਾਂ ਆਪ ਵੀ ਖੁਦ ਪੈਦਾ ਕੀਤੇ ਵੇ ਆ ਹੁਣ ਦੇ ਜ਼ਮਾਨੇ 'ਚ। ਜੇ ਹੁਣ ਕਹੀਏ, ਤੁਸੀਂ ਪਹਿਲਾਂ ਗੱਲ ਕਹੀ ਵੀ ਜੇ ਸਾਰਿਆਂ ਨੂੰ ਇੱਕੋ ਜਿਹਾ ਬਣਾਤਾ ਤੇ ਫਿਰ ਦੂਜਾ ਛੋਟਾ ਕੰਮ ਕੌਣ ਕਰੂਗਾ, ਹਨਾ?
ਬਿਲਕੁਲ
ਤੇ ਹੁਣ ਇਸੇ ਚੀਜ਼ ਨੂੰ ਲੈ ਕੇ ਦੇਖੀਏ ਤੇ ਆਪਾਂ ਨਾ ਸੋਚ ਹਰੇਕ ਦੀ ਆ ਵੀ ਮੈਂ ਉਹ ਵ- ਵਧੀਆ ਕੰਮ ਕਰਦਾ ਤੇ ਮੈਂ ਵੀ ਉਹੀ ਕਰਾਂ। ਉਹਨੂੰ ਲੈ ਕੇ ਵੀ ਆਪਣੀ ਕਪੈ ਕਪੈਸਿਟੀ ਨਹੀਂ ਹੁੰਦੀ ਉਹ ਵੀ ਆਪਾਂ ਉੱਥੋਂ ਤੱਕ ਪਹੁੰਚ ਗਏ, ਹਨਾ? ਆਪਾਂ ਨੂੰ ਵੱਖਰੇ ਰਾਹ ਲਈ ਚੁਣਿਆ ਹੁੰਦਾ ਕਈ ਵਾਰੀ, ਤੇ ਆਪਾਂ ਉਹ ਚੁਣਨ ਲੱਗ ਜਾਂਦੇ ਤੇ ਉਹਦੇ 'ਚ ਆਪਾਂ ਨੂੰ ਮੁਸ਼ਕਲਾਂ ਆਉਂਦੀਆਂ।
ਬਿਲਕੁਲ ਬਿਲਕੁਲ। ਪਤਾ ਕੀ, ਉਹਦੇ 'ਚ ਇਉਂ ਆ ਨਾ, ਜਿਹੜਾ ਅੱਜ ਸਮਾਂ, ਅੱਗੇ ਤਾਂ ਇਕੱਲੀ ਖੇਤੀ ਸੀਗੀ, ਬਲਦ ਜੋੜ ਲਏ, ਖੇਤ ਹਲ ਵਾਹੁਣ ਚਲੇ ਗਏ, ਜਾਂ ਕੋਈ ਵਿਰਲਾ ਬੰਦਾ ਨੌਕਰੀ ਕਰਦਾ ਸੀ।
ਹੂੰ ਹੂੰ ਹੂੰ
ਚਲੋ ਸ਼ਹਿਰੀ ਲੋਕ ਆਪਣੇ ਵੀਰ ਆ ਜਿਹੜੇ ਉਹ ਦੁਕਾਨਦਾਰੀਆਂ ਕਰਦੇ ਸੀ, ਉਹਨਾਂ ਦਾ ਪਿਤਾ ਪੁਰਖੀ ਧੰਦਾ ਸੀ, ਉਹ ਚੱਲੀ ਜਾਂਦਾ ਸੀ। ਹੁਣ ਅੱਜ ਯੁੱਗ ਆ ਪੜ੍ਹਾਈ ਦਾ, ਅੱਜ ਐਸੇ ਐਸੇ ਕੰਮ ਖੁੱਲ੍ਹ ਗਏ, ਐਸੇ ਐਸੇ ਕਾਰੋਬਾਰ ਚੱਲ ਗਏ ਜਿਨ੍ਹਾਂ 'ਚ ਤੁਸੀਂ ਪਹਿਲਾਂ ਤੁਹਾਨੂੰ ਹੋ ਸਕਦਾ ਦੋ ਚਾਰ ਸਾਲ ਉਹਦੀ ਸਟੱਡੀ ਕਰਨੀ ਪਵੇ, ਚਾਹੇ ਕਿਸੇ ਨੇ ਡਾਕਟਰ ਬਣਨਾ, ਇੰਜੀਨੀਅਰ ਬਣਨਾ, ਤਾਂ ਉਹਦੀ ਸਟੱਡੀ ਆ, ਉਹਦਾ ਕੋਰਸ ਆ, ਡਿਪਲੋਮਾ, ਡਿਗਰੀਆਂ ਆਪਾਂ ਹੈ ਨਾ ਸਭ ਬੱਚੇ ਪੜ੍ਹਦੇ ਆ।
ਹੂੰ ਹੂੰ ਹੂੰ
ਅਤੇ ਜਦੋਂ ਕਿਸੇ ਕਿੱਤੇ ਬਾਰੇ ਸਾਨੂੰ ਕਈ ਵਾਰੀ ਇਹ ਹੁੰਦਾ ਵੀ ਅਸੀਂ ਰੀਸ ਨਾਲ ਕਰ ਲਿਆ ਉਹ ਕੰਮ, ਸਾਨੂੰ ਉਹਦੇ ਬਾਰੇ ਨਫੇ ਨੁਕਸਾਨ ਦੀ ਜਾਣਕਾਰੀ ਨਹੀਂ, ਸਾਨੂੰ ਉਹਨੂੰ ਕਿਵੇਂ ਕਰਨਾ ਉਹਦੇ ਬਾਰੇ ਸਾਡੇ ਦਿਮਾਗ 'ਚ ਕੋਈ ਆਈਡੀਆ ਨਹੀਂ, ਉਹਦੇ ਚੰਗੇ ਮਾੜੇ ਪ੍ਰਭਾਵ ਦਾ ਹੀ ਨਹੀਂ ਪਤਾ ਸਾਨੂੰ, ਉਹਦੀ ਕਪੈਸਿਟੀ ਵੀ ਸਾਡੇ ਕੋਲੇ ਹੈਗੀ ਆ ਕਿ ਨਹੀਂ।
ਹੂੰ ਹੂੰ
ਜੋ ਹੋਇਆ ਕਈ ਵਾਰੀ ਵੀ ਜਿੰਨਾ ਕੁ ਸਰਮਾਇਆ ਕੋਲੇ ਹੈਗਾ, ਜਿੰਨੇ ਕੁ ਪੈਸੇ ਆ ਚੱਕ ਕੇ ਲਾਤੇ, ਜਾਂ ਕੁਛ ਕਰਜ਼ਾ ਚੱਕ ਕੇ ਵੀ ਲਾਤੇ।
ਚੱਕ ਕੇ ਲਾ ਹੂੰ
ਹੁਣ ਜ਼ਰੂਰੀ ਨਹੀਂ ਵੀ ਮੁਨਾਫਾ ਹੀ ਹੋਣਾ ਜਾਂ ਵੀ ਕੰਮ ਸ਼ੁਰੂ ਕਰਨ ਸਾਰੀ ਤੇਜ਼ੀ ਆਉਣੀ ਹੈ, ਹੈ ਨਾ, ਤਾਂ ਸਲੋਅ ਵੀ ਚੱਲੂਗਾ, ਹੋ ਸਕਦਾ ਕਿਤੇ ਰੁਕਾਵਟ ਵੀ ਆਵੇ।
ਹੂੰ ਹੂੰ ਹੂੰ
ਉਦੋਂ ਫਿਰ ਇਹ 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 ਚੀਜ਼ਾਂ ਪੈਦਾ ਹੁੰਦੀਆਂ ਜਿਹੜੀ ਤੂੰ ਕਹੀ ਆ ਗੱਲ, ਉਦੋਂ ਆਪਾਂ ਉਹਨੂੰ ਦੁੱਖ ਸਮਝਣ ਲੱਗ ਜਾਂਦੇ ਹਾਂ, ਉਹ ਚੀਜ਼ ਸਾਡਾ ਦੁੱਖ ਬਣ ਜਾਂਦੀ ਹੈ।
ਹੂੰ ਹੂੰ ਦੁੱਖ ਬਣ ਜਾਂਦੀ ਹੈ।
ਜਿਹੜਾ ਘੱਟ ਵੇਖੋ ਘਾਟਾ ਕੋਈ ਵੀ ਹੈ, ਅੱਗੇ ਆਪਾਂ ਸ਼ੁਰੂ 'ਚ ਗੱਲ ਕੀਤੀ, ਚਾਹੇ ਉਹ ਬੰਦੇ ਨੂੰ ਪਰਿਵਾਰ ਦਾ ਪੈ ਜੇ, ਚਾਹੇ ਸਿਹਤ ਦਾ ਪੈ ਜੇ, ਚਾਹੇ ਕਾਰੋਬਾਰ 'ਚ ਪੈ ਜੇ, ਇਹਦਾ ਦੁੱਖ ਹੈ ਅਤੇ ਇਨਸਾਨ ਮਨੋਂ ਫੀਲ ਕਰਦਾ ਇਹਨਾਂ ਚੀਜ਼ਾਂ ਨੂੰ, ਅਤੇ ਜਦੋਂ ਮਨੋਂ ਫੀਲ ਕਰਦਾ ਫਿਰ ਰੱਬ ਨੂੰ ਤਾਅਨਾ ਵੀ ਦਿੰਦਾ, ਯਾਰ ਮੇਰੇ ਨਾਲ ਇਹ ਹੋ ਗਿਆ।
ਹੂੰ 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 ਰੱਬ ਨੂੰ ਤਾਂ ਨਹੀਂ।
ਇੱਕ ਚੀਜ਼ ਹੋਰ ਹੈ,
ਹੂੰ
ਆਂਹਦੇ ਹੁੰਦੇ ਆ ਨਾ ਜਿਹੜੀ ਅਕਲ ਆ ਇਹ ਵੱਡੀ ਬਹੁਤ ਹੈ, ਪਰ ਅਕਲ ਰੱਬ ਤੋਂ ਵੱਡੀ ਨਹੀਂ।
ਹੂੰ
ਰਾਜਾ ਹੋਇਆ ਇੱਕ ਅਕਬਰ, ਸਾਰੀ ਦੁਨੀਆ ਨੇ ਉਹਦੀਆਂ ਕਿੱਸੇ ਕਹਾਣੀਆਂ ਪੜ੍ਹੀਆਂ।
ਹੂੰ
ਉਹਦਾ ਇੱਕ ਵਜ਼ੀਰ ਹੋਇਆ ਬੀਰਬਲ, ਜਿਹਨੂੰ ਦੁਨੀਆ ਦਾ ਹਾਜ਼ਰ ਜਵਾਬ ਵਜ਼ੀਰ ਮੰਨਿਆ ਗਿਆ ਕਿ ਰਾਜੇ ਨੇ ਕੋਈ ਸਵਾਲ ਉਹਨੂੰ ਕੀਤਾ ਕੋਈ ਵੀ, ਤਾਂ ਉਹਨੇ ਉਹਦਾ ਜਵਾਬ ਦਿੱਤਾ
ਅੱਛਾ, ਕੋਈ ਵੀ ਇਦਾਂ ਦਾ ਨਹੀਂ ਸੀਗਾ ਜਿਹਦਾ ਜਵਾਬ ਨਹੀਂ ਦਿੱਤਾ।
ਔਰ ਜ਼ਬਾਨੀ ਦਿੱਤਾ, ਕਿਤੋਂ ਪੜ੍ਹਾਈ ਨਹੀਂ ਉਹਨੇ ਕੀਤੀ, ਉਹਦੀ ਗੋਡ ਗਿਫਟ ਸੀ ਪਰਮਾਤਮਾ ਵੱਲੋਂ ਉਹਦਾ ਦਿਮਾਗ।
ਅੱਛਾ। ਹੂੰ
ਉਹਨੂੰ ਰਾਜੇ ਨੇ ਪੁੱਛ ਲਿਆ, ਕਹਿੰਦਾ ਬੀਰਬਲ ਅਸਮਾਨ ਤੇ ਤਾਰੇ ਕਿੰਨੇ ਆ?
ਹੂੰ
ਬਹੁਤ ਹਾਜ਼ਰ ਜਵਾਬ ਸੀ ਨਾ।
ਅੱਛਾ।
ਉਹਨੇ ਆਖਿਆ ਕੋਈ ਵੱਡਾ ਹੀ ਸਵਾਲ ਪੁੱਛਦੇ ਆ।
ਹੂੰ
ਹੁਣ ਵੱਡਾ ਜਵਾਬ ਵੀ ਅੱਗੋਂ ਆ ਗਿਆ, ਜੇ ਸਵਾਲ ਵੱਡਾ ਤਾਂ ਜਵਾਬ ਵੀ ਵੱਡਾ ਹੀ ਆ ਗਿਆ।
ਹੂੰ ਹੂੰ
ਉਹ ਕਹਿੰਦਾ ਜੀ ਜਿੰਨੇ ਭੇਡ ਦੇ ਸਰੀਰ ਤੇ ਵਾਲ ਹੁੰਦੇ ਆ ਨਾ, ਓਨੇ ਤਾਰੇ ਆ।
ਹਾਂ
ਰਾਜੇ ਦਾ ਦਿਮਾਗ ਚਕਰਾਤਾ ਉਹ ਬੰਦੇ ਨੇ। ਉਹ ਕਹਿੰਦਾ ਵੀ ਜੇ ਭੇਡ ਦੇ ਵਾਲ ਗਿਣ ਲੇਗਾ ਤਾਂ ਤਾਰੇ ਵੀ ਗਿਣੇ ਜਾਣਗੇ।
ਹਾਂ ਹਾਂ
ਹੁਣ ਨਾ ਤਾਂ ਭੇਡ ਦੇ ਵਾਲ ਗਿਣੇ ਜਾਣੇ, ਨਾ ਤਾਰੇ ਗਿਣੇ ਜਾਣੇ ਆ।
ਨਾ ਤਾਰੇ ਗਿਣਨੇ।
ਚਲੋ ਮਗਰੇ ਉਦੋਂ ਥੋੜ੍ਹਾ ਜਿਹਾ ਦਿਮਾਗ ਰਾਜੇ ਦਾ ਚਕਰਾਇਆ ਪਿਆ ਸੀ, ਸਵਾਲ ਛੋਟਾ ਨਿਕਲਿਆ ਉਹਦੇ ਦਿਮਾਗ ਚੋਂ।
ਹਾਂ।
ਕਹਿੰਦਾ ਬੀਰਬਲ ਦਿੱਲੀ 'ਚ ਕਾਂ ਕਿੰਨੇ ਆ?
ਹਾਂ।
ਕਹਿੰਦਾ ਜੀ ਦੋ ਹਜ਼ਾਰ ਤਿੰਨ ਸੌ ਤੇ ਸਤਾਰਾਂ।
ਹੂੰ
ਵੀ ਉਹ ਕਹਿੰਦਾ ਯਾਰ ਤੂੰ ਗਿਣਤੀ ਕਰਕੇ ਆਇਆ, ਜੇ ਵੱਧ ਹੋਏ ਤਾਂ?
ਹੂੰ
ਆਂਦਾ ਵੱਧ ਹੋਏ ਜਨਾਬ, ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਮਿਲਣ ਆਏ ਹੋਣਗੇ।
ਅੱਛਾ।
ਕਹਿੰਦਾ ਤੇ ਜੇ ਘੱਟ ਗਏ? ਕਹਿੰਦਾ ਇਹ ਕਿਤੇ ਮਿਲਣ ਗਏ ਹੋਣਗੇ।
ਜਾਣੀ ਗੱਲ ਕਾਹਦੀ ਹੈ ਵੀ ਉਹ ਬੰਦਾ ਇੰਨਾ ਹਾਜ਼ਰ ਜਵਾਬ ਹੋਣ ਦੇ ਬਾਵਜੂਦ, ਮੈਂ ਜਿਹੜੀ ਗੱਲ ਵੇਖੋ ਇੱਕ ਹਾਸਾ ਅਲੱਗ ਚੀਜ਼ ਆ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਦੁਨੀਆ ਦਾ ਇੰਨਾ ਦਿਮਾਗ ਵਾਲਾ ਬੰਦਾ, ਪਰ ਉਹ ਕੀ ਸੀ?
ਹਾਂ। ਹਾਂ। ਹੂੰ। ਹੂੰ। ਹਾਂ।
ਵਜ਼ੀਰ। ਉਹ ਰਾਜਾ ਕਿਉਂ ਨਹੀਂ ਬਣਿਆ?
ਵਜ਼ੀਰ। ਹਾਂ।
ਫਿਰ ਇੱਥੇ ਆਪੋ ਗੱਲ ਆਉਂਦੀ ਹੈ ਨਾ ਕਿ ਜਿੱਥੇ ਰੱਬ ਰੱਖੇ ਰਹਿੰਦਾ ਤਾਂ ਬੰਦਾ ਉੱਥੇ ਹੀ ਹੈ ਨਾ।
ਯਾ ਉੱਥੇ ਹੀ ਰਹਿੰਦਾ।
ਬੁੱਧੀ ਰਾਜੇ ਨਾਲੋਂ ਤੇਜ਼ ਹੈ, ਰਾਜੇ ਦੀ ਹਰ ਗੱਲ ਦਾ ਜਵਾਬ ਆ ਉਹਦੇ ਕੋਲੇ, ਰਾਜ ਨੂੰ ਚਲਾਉਣ ਦੀਆਂ ਸਿੱਖਿਆਵਾਂ ਉਹ ਦਿੰਦਾ ਰਾਜੇ ਨੂੰ, ਪਰ ਰਾਜਾ ਕੌਣ ਹੈ?
ਹਾਂ। ਹੂੰ। ਪਰ ਉਹ ਰਾਜਾ ਨਹੀਂ ਬਣ ਸਕਿਆ।
ਅਕਬਰ ਹੈ।
ਹਾਂ।
ਤਾਂ ਇੱਥੇ ਵੀ ਇਹ ਇੱਕ ਸਚਾਈ ਆ, ਇਤਿਹਾਸਕ ਗੱਲ ਆ ਕਿ ਰਾਜੇ ਦਾ ਵਜ਼ੀਰ ਸੀ। ਚਲੋ ਜਿਹੜੀਆਂ ਆਪਾਂ ਉਹ ਗੱਲਾਂ ਸੁਣਾਉਣੇ ਉਹ ਮਨੋਂ ਘੜਤ ਹੋ ਸਕਦੀਆਂ, ਇੱਕ ਲੋਕਾਂ ਨੂੰ ਪ੍ਰੂਫ ਦੇ ਤੌਰ ਤੇ ਆਪਾਂ ਪੇਸ਼ ਕਰਦੇ ਹਾਂ ਕੋਈ ਚੀਜ਼ ਆਪਦੇ ਮਨ ਨੂੰ ਹੌਸਲਾ ਦੇਣ ਵਾਸਤੇ।
ਹੂੰ। ਹਾਂ। ਹਾਂ। ਹਾਂ।
ਪਰ ਇਹ ਜਿਹੜੀ ਘਟਨਾ ਬੀਰਬਲ ਵਾਲੀ ਹੈ, ਅਕਬਰ ਵਾਲੀ ਹੈ, ਇਹ ਆਮ ਲੋਕਾਂ ਨੇ ਇਹਦੇ ਕਿੱਸੇ ਕਹਾਣੀਆਂ ਪੜ੍ਹੇ ਹੋਏ, ਬਹੁਤ ਕਿਤਾਬਾਂ ਇਹ 'ਤੇ ਛਪੀਆਂ।
ਹੂੰ। ਹੂੰ।
ਹਾਜ਼ਰ ਜਵਾਬ ਬੰਦਾ ਸੀ। ਮੇਰਾ ਖਿਆਲ ਆ ਜਿਹੜੇ ਪੁਰਾਣੇ ਬਜ਼ੁਰਗ ਆ ਬਹੁਤ ਇਹਨੂੰ ਜਾਣਦੇ ਆ, ਇਹ ਇਹਦੇ ਇਹਦੇ ਮਤਲਬ ਕੰਮਾਂ ਕਾਰਾਂ ਨੂੰ ਵੀ ਇਹ ਕਿਵੇਂ ਜਵਾਬ ਦਿੰਦਾ ਸੀ।
ਹੂੰ।
ਇਹਦੇ ਕਿੱਸੇ ਕਹਾਣੀਆਂ ਤਾਂ ਹੋਰ ਬਹੁਤ ਆ।
ਹੂੰ।
ਇਹਨੂੰ ਤਾਂ ਰਾਜੇ ਨੇ ਇੱਕ ਵਾਰੀ ਬੜੀ ਗੰਦੀ ਜਿਹੀ ਗੱਲ ਪੁੱਛ ਲਈ ਸੀ।
ਹੂੰ।
ਚਲੋ ਆਪਾਂ ਇਹ ਵਿਸ਼ੇ ਤੋਂ ਥੋੜ੍ਹਾ ਜਿਹਾ ਬਾਹਰ ਚਲੇ ਜਾਂਦੇ ਕਈ ਵਾਰੀ।
ਹੂੰ।
ਰਾਜਾ ਕਹਿੰਦਾ ਬੀਰਬਲ ਯਾਰ ਅਖੇ ਬਹੁਤ ਭੈੜਾ ਜਿਹਾ ਸੁਪਨਾ ਆਇਆ ਰਾਤ।
ਹੂੰ।
ਆਂਦਾ ਜੀ ਕੀ ਕਿਹੋ ਜਿਹਾ ਆ ਗਿਆ ਅਖੇ?
ਹੂੰ।
ਕਹਿੰਦਾ ਯਾਰ ਨਾ ਹੀ ਪੁੱਛਾਂ ਦਾ, ਮੇਰਾ ਦੱਸਣ ਨੂੰ ਜੀ ਨਹੀਂ ਕਰਦਾ ਵੀ ਤੇਰੇ ਬਾਰੇ ਮਾੜਾ ਹੀ ਹੈ।
ਹੂੰ।
ਆਂਦਾ ਕੋਈ ਗੱਲ ਨਹੀਂ, ਦੱਸੋ ਤੁਸੀਂ ਜਿਹੋ ਜਿਹਾ ਵੀ ਆ ਦੱਸ ਦਿਓ।
ਹੂੰ।
ਰਾਜਾ ਆਂਦਾ ਯਾਰ ਦੋ ਤਲਾਬ ਆ ਅਖੇ, ਇੱਕ ਤਾਂ ਗਟਰ ਵਾਲਾ ਗੰਦਗੀ ਦਾ, ਇੱਕ ਆਂਦਾ ਸ਼ਹਿਦ ਦਾ ਅਖੇ।
ਹੂੰ। ਹੂੰ। ਹੂੰ।
ਤੇ ਆਂਦਾ ਮੈਂ ਨਾ ਜਿਵੇਂ ਸ਼ਹਿਦ ਵਾਲੇ ਤਲਾਬ 'ਚ ਡਿੱਗ ਪਿਆ ਤੇ ਤੂੰ ਡਿੱਗ ਪਿਆ ਆਂਦਾ ਉਹਦੇ 'ਚ ਯਾਰ ਅਖੇ।
ਹੂੰ। ਹੂੰ। ਹੂੰ।
ਆਂਦਾ ਜੀ ਕਿੰਨੇ ਕੁ ਵਜੇ ਸੁਪਨਾ ਆਇਆ ਸੀ?
ਹੂੰ।
ਕਹਿੰਦਾ ਮੇਰੀ ਜਾਗ ਖੁੱਲੀ, ਉਦੋਂ ਬਾਅਦ 'ਚ ਮੈਂ ਪਾਣੀ ਪੀਤਾ, ਸਵਾ ਕੁ ਦੋ ਹੋਏ ਸੀ ਰਾਤ ਦੇ ਕਹਿੰਦਾ।
ਹੂੰ।
ਤੇ ਆਖਰਕਾਰ ਤੁਸੀਂ ਇੱਕ ਹੋਰ ਵੇਖਿਆ ਜੇ, ਜਿਹੜੇ ਇਨਸਾਨ ਨੂੰ ਸੁਪਨੇ ਆਉਂਦੇ ਆ ਇਹ ਬਾਰਾਂ ਵਜੇ ਤੋਂ ਬਾਅਦ ਬਾਅਦ ਆਉਂਦੇ ਤੇ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਆਉਂਦੇ ਆ
ਹੂੰ। ਹੂੰ। ਅੱਛਾ।
ਜ਼ਿਆਦਾ ਮੋਸਟਲੀ। ਵੇਖੋ ਟਾਈਮ ਥੋੜ੍ਹਾ ਬਹੁਤਾ ਕਿਸੇ ਨਾਲ ਹੋ ਸਕਦੀ ਹੈ, ਪਰ ਮੋਸਟਲੀ ਜ਼ਿਆਦਾਤਰ ਸੁਪਨੇ ਜਿਹੜੇ ਕਿਸੇ ਨੂੰ ਆਉਂਦੇ ਆ ਨਾ, ਇਹ ਬਾਰਾਂ ਤੋਂ ਤਿੰਨ, ਸਾਢੇ ਤਿੰਨ ਦੇ ਵਿੱਚ ਹੀ ਆਉਂਦੇ ਆ।
ਹੂੰ। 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 ਹੂੰ।
ਕਹਿੰਦਾ ਜੀ ਸਵਾ ਦੋ ਵਜੇ ਰਾਜਾ ਆਂਦਾ ਮੈਨੂੰ ਸੁਪਨਾ ਆਇਆ।
ਹੂੰ।
ਆਂਦਾ ਜੀ ਦੋ ਵੀਹ ਕਿਤੇ ਮੈਨੂੰ ਵੀ ਆਇਆ ਆਂਦਾ ਇੱਕ।
ਹੂੰ।
ਕਹਿੰਦਾ ਉਹ ਕਿਵੇਂ ਆਂਦਾ ਤੁਸੀਂ ਮੈਨੂੰ ਚੱਟਣ ਲੱਗ ਗਏ, ਮੈਂ ਤੁਹਾਨੂੰ ਚੱਟਣ ਲੱਗ ਗਿਆ। ਰਾਜਾ ਫੇਰ ਕਮਲਾ ਕਰਤਾ ਉਹਨੇ। ਉਸ ਬੰਦੇ ਦਾ ਇੰਨਾ ਦਿਮਾਗ, ਹਰ ਛੋਟੀ ਗੱਲ ਦਾ ਹਰ ਵੱਡੀ ਗੱਲ ਦਾ ਉਹਦੇ ਕੋਲੇ ਜਵਾਬ ਸੀ, ਪਰ ਉਹ ਕੀ ਸੀ?
ਹੂੰ। ਹਾਂ। ਹੂੰ। ਹੂੰ।
ਵਜ਼ੀਰ।
ਹੂੰ।
ਇਸ ਕਰਕੇ ਸਾਨੂੰ ਹੋਣਾ ਤਾਂ ਇਹ ਚਾਹੀਦਾ ਕਿ ਪ੍ਰਮਾਤਮਾ ਨੇ ਜਿਹਨੂੰ ਜਿੱਥੇ ਰੱਖਣਾ ਉਹਨੂੰ ਉੱਥੇ ਰੱਖਣਾ।
ਹਾਂ।
ਅਸੀਂ ਤਾਂ ਛੋਟੀਆਂ ਮੋਟੀਆਂ ਬੁੱਧੀਆਂ ਲੈ ਕੇ ਤੁਰੇ ਫਿਰਦੇ ਹਾਂ।
ਹੂੰ।
ਦੁਨੀਆ ਤੋਂ ਤਾਂ ਕਹਿੰਦੇ ਨਾ ਉੱਥੇ ਐਸੇ ਐਸੇ ਲੋਕ ਹੋ ਕੇ ਤੁਰ ਗਏ ਜਿਹੜੇ ਕਿਸੇ ਨੂੰ ਗੱਲ ਹੀ ਨਹੀਂ ਸੀ ਕਰਨ ਦਿੰਦੇ ਕਿਸੇ ਮੈਟਰ ਤੇ ਵੀ।
ਹੂੰ।
ਇਹ ਨਹੀਂ ਆ ਕਿ ਉਹ ਮਜ਼ਾਕੀਆ ਗੱਲ ਹੀ ਕਰਦੇ ਸੀ, ਉਹਨਾਂ ਦੇ ਜਿਹੜੇ ਆਨਸਰ ਸੀ ਲੌਜੀਕਲੀ ਸੀਗੇ, ਸਾਹਮਣੇ ਵਾਲੇ ਨੂੰ ਸੈਟੀਸਫਾਈਡ ਕਰਦੇ ਸੀ।
ਹੂੰ। ਹੂੰ। ਹੂੰ।
ਬੰਦਾ ਮੰਨਦਾ ਸੀ ਉਸ ਗੱਲ ਨੂੰ ਕਿ ਨਹੀਂ ਯਾਰ ਇਹਦੇ ਜਵਾਬ ਸਹੀ ਹੈ। ਜਿੰਨਾ ਚਿਰ ਕਿਸੇ ਦਾ ਜਵਾਬ ਸਹੀ ਨਾ ਹੋਵੇ ਆਪਾਂ ਮੰਨਦੇ ਨਹੀਂ। ਉਹ ਬੰਦੇ ਨੂੰ ਪੂਰਾ ਮਨੋਂ ਮਨਾ ਕੇ ਛੱਡਦਾ ਸੀ।
ਆਪਾਂ ਮੰਨਦੇ।
ਹੂੰ।
ਜਵਾਬ ਇਹੋ ਜਿਹਾ ਦਿੰਦਾ ਸੀ। ਤਾਂ ਫਿਰ ਉਹ ਰਾਜਾ ਨਹੀਂ ਬਣਿਆ। ਤਾਂ ਇੱਥੋਂ ਸਿੱਧ ਇਹੀ ਹੁੰਦਾ ਕਿ ਯਾਰ ਜੋ ਕਰਨਾ ਉਹ ਪ੍ਰਮਾਤਮਾ ਨੇ ਕਰਨਾ, ਸਾਡੇ ਜਿੰਨਾ ਕੁ ਵੱਸ ਆ ਆਪਣੇ ਦਿਮਾਗ 'ਚ ਕਿੰਨੀ ਕੁ ਸਿੱਖਿਆ, ਅਸੀਂ ਕਿਸੇ ਕੰਮ ਬਾਰੇ ਕਿੰਨੀ ਕੁ ਸੋਝੀ ਰੱਖਦੇ ਹਾਂ, ਜਾਣਕਾਰੀ ਰੱਖਦੇ ਹਾਂ, ਅਸੀਂ ਉਹ ਕਰਦੇ ਹਾਂ।
ਹੂੰ। ਆਪਾਂ ਕਰਨਾ। ਹੂੰ। ਹੂੰ।
ਚਲੋ ਹਰ ਇਨਸਾਨ ਦੀ ਹੈ ਨਾ ਇਹੋ ਹੀ ਪਰਮਾਤਮਾ ਨੇ ਡਿਊਟੀ ਲਾਈ ਹੈ।
ਹੂੰ।
ਆਪਾਂ ਜ਼ਿਆਦਾਤਰ ਆਪਣੇ ਦਾ ਪਰਿਵਾਰ ਪਾਲਣ ਤੱਕ ਹੀ ਹੁੰਦਾ ਹੈ ਨਾ ਕਿ ਆਪਣੀ ਯਾਰ ਚੰਗੀ ਕਮਾਈ ਹੋਈ ਜਾਵੇ, ਪਰਿਵਾਰ ਪਲੀ ਜਾਂਦਾ ਅਤੇ ਚਲੋ ਅਸੀਂ ਥੋੜ੍ਹੀ ਬਹੁਤ ਤਰੱਕੀ ਵੀ ਨਾਲ ਕਰੀ ਜਾਂਦੇ ਹਾਂ ਅੱਜ ਦੇ ਮਹਿੰਗਾਈ ਭਰੇ ਯੁੱਗ 'ਚ।
ਹੂੰ। ਹੂੰ। ਹੂੰ।
ਤਾਂ ਇੰਨਾ ਕੀ ਆ, ਸਾਰਾ ਕੁਝ ਪਰਮਾਤਮਾ 'ਤੇ ਛੱਡ ਕੇ ਵੀ ਨਹੀਂ ਸਰਦਾ ਅਤੇ ਸਾਰਾ ਕੁਝ ਆਪਦੇ 'ਤੇ ਲੈ ਕੇ ਵੀ ਨਹੀਂ ਸਰਦਾ।
ਹੂੰ। ਹੂੰ। ਮਿਹਨਤ ਤਾਂ ਕਰਨੀ ਪੈਣੀ।
ਹਾਂ, ਰੱਬ ਨੇ ਇਹ ਤਾਂ ਕਿਹਾ ਹੀ ਆ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਹਲ ਚਲਾਇਆ, ਨਹੀਂ ਚਲਾਉਂਦੇ ਉਹਨਾਂ ਦਾ ਤਾਂ ਸਰਦਾ ਹੀ ਸੀ ਨਾ, ਨਿਰੰਕਾਰ ਦਾ ਰੂਪ ਸੀ।
ਹੂੰ। ਹੂੰ। ਹੂੰ।
ਪਰ ਉਹਨਾਂ ਨੇ ਸਾਨੂੰ ਇਹ ਚੀਜ਼ ਸਿੱਖਿਆ ਦੇਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ 'ਤੇ ਕਿੰਨੇ ਦੁੱਖ ਆਏ ਆ, ਪਰਿਵਾਰ ਸਾਰਾ ਸ਼ਹੀਦ ਹੋਇਆ, ਮਾਛੀਵਾੜੇ ਦੇ ਜੰਗਲਾਂ 'ਚ ਵੀ ਕੰਡੇ ਵੱਜੇ ਆ ਪੈਰਾਂ 'ਚ, ਚੋਲਾ ਵੀ ਪਾਟਿਆ ਸਾਰਾ ਉੱਥੇ, ਪਰ ਉਹਨਾਂ ਨੇ ਰੱਬ ਨੂੰ ਸ਼ਿਕਵਾ ਤਾਂ ਨਹੀਂ, ਠੀਕ ਹੈ ਨਾ, ਉਹਨਾਂ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਕਹਿ ਕੇ ਸ਼ੁਕਰਾਨਾ ਹੀ ਕੀਤਾ ਨਾ।
ਹੂੰ। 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 ਹੂੰ।
ਉਹ ਸਾਰਾ ਜਿਹੜਾ ਸ਼ਬਦ ਆ ਸਾਰੇ ਲੋਕ ਜਾਣਦੇ ਆ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ।
ਹੂੰ। ਹੂੰ। ਹੂੰ।
ਤਾਂ ਇਸ ਕਰਕੇ ਹਰ ਇਨਸਾਨ ਦੀ ਜ਼ਿੰਦਗੀ 'ਚ ਕਿੱਡਾ ਹੀ ਉਹ ਮਹਾਨ ਆਇਆ, ਪਰਮਾਤਮਾ ਨੇ ਉਹਦੀ ਚਾਹੇ ਪ੍ਰੀਖਿਆ ਦੇ ਤੌਰ 'ਤੇ ਸਮਝ ਲਓ, ਚਾਹੇ ਉਹਦਾ ਪਾਰਟ ਆਫ ਲਾਈਫ ਸਮਝ ਲਓ, ਉਹਨੂੰ ਦੁੱਖ ਵੀ ਦਿੱਤੇ ਆ, ਉਹਨੂੰ ਸੁੱਖ ਵੀ ਦਿੱਤੇ ਆ।
ਹੂੰ। ਹੂੰ। ਸੁੱਖ ਵੀ ਦਿੱਤੇ ਆ।
ਨਾਨਕ ਦੁਖੀਆ ਸਭ ਸੰਸਾਰ।
ਹੂੰ।
ਕਿਸੇ ਨੂੰ ਛੋਟਾ ਮੋਟਾ ਦੁੱਖ ਜ਼ਰੂਰ ਹੈ।
ਹੂੰ।
ਹੁਣ ਕਈ ਬਹੁਤ ਅਮੀਰ ਬੰਦੇ ਹੁੰਦੇ ਆ, ਆਪਾਂ ਨੂੰ ਲੱਗਦਾ ਹੁੰਦਾ ਯਾਰ ਇਹ ਵੱਡੀ ਗੱਡੀ 'ਤੇ ਆ, ਕੱਪੜੇ ਵੀ ਬਹੁਤ ਮਹਿੰਗੇ ਬ੍ਰਾਂਡਡ ਪਾਏ ਹੋਏ ਆ, ਸਿਹਤ ਵੀ ਬੜੀ ਸੋਹਣੀ ਆ।
ਹੂੰ।
ਉਸ ਬੰਦੇ ਨੂੰ ਮਾਈਂਡਲੀ ਕੋਈ ਨਾ ਕੋਈ ਦੁੱਖ ਜ਼ਰੂਰ ਹੋਊ। ਕਦੇ ਫਰੋਲ ਕੇ, ਕਦੇ ਫਰੋਲਣ ਦਾ ਮਤਲਬ ਹੁੰਦਾ ਉਸ ਬੰਦੇ ਨਾਲ ਕੋਈ ਨੇੜਤਾ ਹੋਵੇ, ਜਿਸ
ਆਪਾਂ ਵੀ ਕਹਿ ਦਿੰਦੇ ਆ ਵੀ ਜਿਹਨੂੰ ਨਾ ਛੇੜੋ ਉਹ ਸੁਖੀ ਹੈ।
ਸੌ ਸੁੱਖ ਆ, ਜਿਹਨੂੰ ਨਾ ਪੁੱਛੋ।
ਹਾਂ।
ਹਾਂ, ਜੇ ਪੁੱਛੋਗੇ, ਜੇ ਉਹ ਦੱਸ ਦੱਸਣ ਦੇ ਇਰਾਦੇ ਨਾਲ ਹੋਇਆ ਤੁਹਾਡੇ ਕੋਲੇ, ਉਹਦਾ ਇਰਾਦਾ ਹੋਇਆ ਦੱਸਣ ਦਾ, ਜਾਂ ਉਹਨੂੰ ਲੱਗਿਆ ਵੀ ਇਹ ਇਹ ਉਹ ਬੰਦਾ ਜਿਹਨੂੰ ਮੈਂ ਦੱਸ ਸਕਦਾ, ਸਾਰਿਆਂ ਕੋਲੇ ਆਪਾਂ ਦੁੱਖ ਸ਼ੇਅਰ ਨਹੀਂ ਕਰਦੇ ਹੈ ਨਾ, ਤਾਂ ਜੇ ਉਹਨੂੰ ਲੱਗਦਾ ਵੀ ਇਹ ਬੰਦਾ ਮੇਰਾ ਵਿਸ਼ਵਾਸੀ ਹੈ ਜਾਂ ਮੇਰਾ ਰਿਸ਼ਤੇਦਾਰ ਆ ਜਾਂ ਨੇੜਤਾ ਰੱਖਣ ਵਾਲਾ, ਉਹਦੇ ਕੋਲੇ ਅਗਰ ਉਹ ਗੱਲ ਜ਼ਰੂਰ ਕਰੂ ਕਿ ਨਹੀਂ ਯਾਰ ਮੈਂ ਵੀ ਇਸ ਗੱਲੋਂ ਪਰੇਸ਼ਾਨ ਆ।
ਹਾਂ। ਹਾਂ। ਹੂੰ, ਨਹੀਂ ਕਰਦੇ। ਹੂੰ। ਹੂੰ।
ਇਸ ਵਾਸਤੇ ਦੁੱਖ ਹਰੇਕ ਦੀ ਜ਼ਿੰਦਗੀ 'ਚ ਹੈ, ਤਾਨੇ ਦਿੱਤਿਆਂ ਘਟਣੇ ਨਹੀਂ ਅਤੇ ਸ਼ੁਕਰਾਨੇ ਕੀਤਿਆਂ ਜ਼ਰੂਰ ਘਟ ਜਾਂਦੇ ਆ।
ਹੂੰ। ਹੂੰ।
ਇਸ ਲਈ ਤਾਨਾ ਨਹੀਂ, ਸ਼ੁਕਰਾਨਾ ਕਰਨਾ ਚਾਹੀਦਾ ਅਤੇ ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ ਉਹਨੂੰ ਯਾਦ ਕਰਕੇ ਉਹਦਾ ਓਟ ਆਸਰਾ ਲੈ ਕੇ ਕੰਮ ਸ਼ੁਰੂ ਕਰੋ।
ਹੂੰ। ਹੂੰ।
ਸਵੇਰੇ ਮੰਨ ਲਓ ਉੱਠਦੇ ਹਾਂ ਆਪਾਂ ਕੰਮ 'ਤੇ ਜਾਂਦੇ ਹਾਂ, ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਉਹਦਾ ਨਾਂ ਲੈ ਕੇ ਜਾਓ, ਤਾਂ ਉਹ ਬੰਦੇ ਦੇ ਕੰਮਾਂ 'ਚ ਬਰਕਤਾਂ ਪਾਉਂਦਾ ਹੀ ਪਾਉਂਦਾ। ਅਤੇ ਤਾਨੇ ਨਹੀਂ ਦੇਣੇ, ਮਤਲਬ ਵੀ ਇਹ ਨਹੀਂ ਕਿ ਜੇ ਚੰਗਾ ਹੋ ਗਿਆ ਤਾਂ ਮੈਂ ਕੀਤਾ, ਮਾੜਾ ਹੋ ਗਿਆ ਤਾਂ ਰੱਬ 'ਤੇ ਸਿੱਟ ਦਿਓ, ਨਹੀਂ, ਇਹ ਤਾਂ ਫਿਰ ਅਸੀਂ ਦੂਜੇ ਦੇ ਗਲ 'ਚ ਪਾਉਣ ਵਾਲੀ ਗੱਲ ਕਰਦੇ ਹਾਂ ਨਾ।
ਹੂੰ। ਦੂਜੇ ਦੇ ਗੱਲ।
ਤਾਂ ਸਾਨੂੰ ਹਮੇਸ਼ਾ ਮਨ ਨੂੰ ਥੋੜ੍ਹਾ ਜਿਹਾ ਹੌਸਲੇ 'ਚ ਅਤੇ ਸਹਿਣ ਸ਼ਕਤੀ ਵੱਡੀ ਰੱਖ ਕੇ ਚੱਲਣਾ ਪਊ।
ਹੂੰ।
ਸਾਡੇ ਸਹਿਣ ਸ਼ਕਤੀ, ਜਿਵੇਂ ਸ਼ੁਰੂ 'ਚ ਗੱਲ ਕੀਤੀ ਸੀ, ਸਹਿਣ ਕਰਨ ਦੀ ਆਦਤ ਹੋਵੇ, ਜਿੱਤ ਨੂੰ ਵੀ ਅਸੀਂ ਸਹਿਣ ਕਰ ਸਕੀਏ ਅਤੇ ਹਾਰ ਨੂੰ ਵੀ ਸਹਿਣ ਕਰ ਸਕੀਏ।
ਹੂੰ। ਹਾਰ ਨੂੰ ਵੀ ਕਹਿਣ। ਹਾਂਜੀ, ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਥੋੜੇ ਬਹੁਤੇ ਸ਼ਿਕਵੇ ਵੀ ਦੂਰ ਹੋਣਗੇ। ਇਹ ਕਿੱਸੇ ਆ ਜ਼ਰੂਰ ਅਪਣਾਇਓ ਜੇ ਵੀ ਦੁੱਖ ਵੱਡੇ ਨਹੀਂ ਹੁੰਦੇ, ਆਪਾਂ ਖੁਦ ਵੱਡੇ ਕਰ ਲੈਂਦੇ ਉਹਨਾਂ ਨੂੰ ਕਈ ਵਾਰੀ। ਤੇ ਮਿਹਨਤ ਕਰਦੇ ਰਹੋ, ਪ੍ਰਮਾਤਮਾ ਆਪੇ ਹੀ ਫਲ ਲਾ ਦਿੰਦਾ।
Subscribe ਜ਼ਰੂਰ ਕਰ ਲਿਓ ਜੇ। ਇਦਾਂ ਹੀ ਵਧੀਆ ਵਧੀਆ ਕਿੱਸੇ ਕਹਾਣੀਆਂ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਵਾਂਗੇ, ਨਵੇਂ ਵਿਸ਼ੇ ਤੇ ਗੱਲ ਕਰਾਂਗੇ। ਜੇ ਕੋਈ ਤੁਹਾਡੇ ਕੋਲੇ ਵਿਸ਼ਾ ਹੋਇਆ, ਉਹ ਵੀ ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਓ ਜੇ, ਹੋ ਸਕਦਾ ਅਸੀਂ ਉਸ ਟੌਪਿਕ ਤੇ ਗੱਲ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।